ਖਬਰ Hisar ਤੋਂ, ਜਿੱਥੇ ਇੱਕ ਨਿੱਜੀ ਸਕੂਲ ਦੇ ਪ੍ਰਿੰਸੀਪਲ ਦਾ ਸਕੂਲ ਦੇ ਹੀ ਦੋ ਵਿਦਿਆਰਥੀਆਂ ਨੇ ਕਤਲ ਕਰ ਦਿੱਤਾ। 11ਵੀਂ ਤੇ 12ਵੀਂ ਦੇ ਇਹ ਦੋਨੇ ਵਿਦਿਆਰਥੀ ਸੀ ਜਿਨ੍ਹਾਂ ਨੇ ਪ੍ਰਿੰਸੀਪਲ ਤੇ ਚਾਕੂ ਦੇ ਨਾਲ ਇੰਨੇ ਵਾਰ ਕੀਤੇ ਕਿ ਉਸਨੇ ਦਮ ਤੋੜ ਦਿੱਤਾ। ਇਲਾਜ ਲਈ ਹਸਪਤਾਲ ਤੁਰੰਤ ਲਿਜਾਇਆ ਗਿਆ ਪ੍ਰਿੰਸੀਪਲ ਨੂੰ, ਪਰ ਉੱਥੇ ਪ੍ਰਿੰਸੀਪਲ ਦੀ ਮੌਤ ਹੋ ਗਈ। ਪਿੰਡ ਬਾਂਸ ਬਾਦਸ਼ਾਹਪੁਰ ਦੇ ਕਰਤਾਲ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਦੀ ਇਹ ਵਾਰਦਾਤ ਹੈ। ਦੋਨੇ ਵਿਦਿਆਰਥੀ ਜਿਨ੍ਹਾਂ ਦੇ ਨਾਂ ਰੋਹਿਤ ਤੇ ਰੌਕੀ ਨੇ, ਇਹਨਾਂ ਦੋਨਾਂ ਵਿਦਿਆਰਥੀਆਂ ਨੇ ਪ੍ਰਿੰਸੀਪਲ ਤੇ ਚਾਕੂ ਨਾਲ ਹਮਲਾ ਕੀਤਾ, ਜਿਸ ਦੇ ਵਿੱਚ ਪ੍ਰਿੰਸੀਪਲ ਦੀ ਜਾਨ ਚਲੀ ਗਈ। ਕਰਤਾਲ ਸਕੂਲ ਦਾ ਨਾਮ ਹੈ, ਇੱਕ ਨਿੱਜੀ ਸਕੂਲ ਹੈ। ਨਿੱਜੀ ਸਕੂਲ ਦੇ ਪ੍ਰਿੰਸੀਪਲ ਤੇ ਅਟੈਕ ਕੀਤਾ ਗਿਆ ਦੋ ਵਿਦਿਆਰਥੀਆਂ ਵੱਲੋਂ ਚਾਕੂ ਨਾਲ ਔਰ ਪ੍ਰਿੰਸੀਪਲ ਦਾ ਮਰਡਰ ਕਰ ਦਿੱਤਾ ਗਿਆ। ਪ੍ਰਿੰਸੀਪਲ ਨੂੰ ਗੰਭੀਰ ਜ਼ਖਮੀ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤੇ ਉੱਥੇ ਪ੍ਰਿੰਸੀਪਲ ਦੀ ਮੌਤ ਹੋ ਗਈ। Hisar ਦਾ ਇਹ ਮਾਮਲਾ ਹੈ। ਦੋ ਸਟੂਡੈਂਟ ਜਿਹੜੇ ਉਸੇ ਸਕੂਲ ਦੇ ਵਿੱਚ ਪੜ੍ਹਦੇ ਸੀ, ਉਹਨਾਂ ਵੱਲੋਂ ਅਟੈਕ ਕੀਤਾ ਗਿਆ ਪ੍ਰਿੰਸੀਪਲ ਤੇ। ਔਰ ਸਵਾਲ ਬੜੇ ਸਾਰੇ ਇਹ ਘਟਨਾ ਜਿਹੜੀ ਆ ਉਹ ਛੱਡਦੀ ਹੈ ਕਿ ਗੁਰੂ ਚੇਲੇ ਦੇ ਰਿਸ਼ਤੇ ਦੇ ਵਿੱਚ ਇੰਨਾ ਨਿਗਾਰ ਕਿਉਂ ਆ ਗਿਆ, ਜਾਂ ਬੱਚਿਆਂ ਦੀ ਪ੍ਰਵਿਰਤੀ, ਉਹਨਾਂ ਦੀ ਮਾਨਸਿਕਤਾ ਇੱਕ ਮਰਡਰ ਤੱਕ ਕਿਵੇਂ ਪਹੁੰਚ ਸਕਦੀ ਹੈ, ਖਾਸ ਕਰਕੇ ਪਲੱਸ 1 ਤੇ ਪਲੱਸ 2 ਦੇ, 11ਵੀਂ ਤੇ 12ਵੀਂ ਦੇ ਵਿਦਿਆਰਥੀ। ਕੀ ਬੱਚਿਆਂ ਨੂੰ ਝਿੜਕਣਾ ਅਧਿਆਪਕਾਂ ਨੂੰ ਭਾਰੀ ਪੈ ਰਿਹਾ? ਸੋ ਬਹੁਤ ਸਾਰੇ ਸਵਾਲ ਨੇ ਇਸ ਮਾਮਲੇ ਦੇ ਵਿੱਚ ਕਿ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਬੱਚਿਆਂ ਨੂੰ ਖੁੱਲ੍ਹ ਮਿਲ ਰਹੀ ਹੈ, ਪ੍ਰਿੰਸੀਪਲ ਕਤਲ ਮਾਮਲੇ ਦਾ ਅਸਲੀ ਜ਼ਿੰਮੇਵਾਰ ਕੌਣ ਹੈ? ਇਹ ਸਾਰੇ ਸਵਾਲ ਨੇ ਜਿਹੜੇ ਸਾਡੇ ਸਾਹਮਣੇ, ਸਮਾਜ ਦੇ ਸਾਹਮਣੇ ਖੜੇ ਨੇ ਕਿ ਆਖਿਰਕਾਰ ਅਸੀਂ ਕਿਸ ਪਾਸੇ ਵੱਲ ਜਾ ਰਹੇ ਹਾਂ। Kartar memorial senior secondary school ਹੈ, ਸਕੂਲ ਦਾ ਨਾਮ Kartar memorial senior secondary school, ਜਿਸ ਦੇ ਪ੍ਰਿੰਸੀਪਲ ਤੇ ਅਟੈਕ ਹੋਇਆ। 11ਵੀਂ ਤੇ 12ਵੀਂ ਦੇ ਵਿਦਿਆਰਥੀਆਂ ਨੇ ਚਾਕੂ ਨਾਲ ਹਮਲਾ ਕੀਤਾ ਔਰ ਇੰਨੇ ਵਾਰ ਕੀਤੇ ਗਏ ਚਾਕੂ ਨਾਲ ਕਿ ਪ੍ਰਿੰਸੀਪਲ ਦੀ ਜਾਨ ਚਲੀ ਗਈ, ਪ੍ਰਿੰਸੀਪਲ ਦੀ ਮੌਤ ਹੋ ਗਈ। ਹਸਪਤਾਲ ਦੇ ਵਿੱਚ ਉਹਨਾਂ ਨੂੰ ਦਾਖਲ ਕਰਾਇਆ ਗਿਆ ਸੀ, ਤੁਰੰਤ ਲਿਜਾਇਆ ਗਿਆ ਸੀ, ਪਰ ਉੱਥੇ ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਉਹਨਾਂ ਨੇ ਦਮ ਤੋੜ ਦਿੱਤਾ। ਸੋ ਸਕੂਲ ਦੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਪੁਲਿਸ ਮੌਕੇ ਤੇ ਪਹੁੰਚੀ ਹੋਈ ਹੈ, ਪੂਰੇ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਆਖਿਰ ਐਸਾ ਕੀ ਘਟਨਾਕ੍ਰਮ ਹੋਇਆ ਕਿ ਦੋ ਵਿਦਿਆਰਥੀਆਂ ਨੇ ਇੰਨਾ ਖੌਫਨਾਕ ਕਦਮ ਚੱਕ ਲਿਆ? ਇਹ ਵੀ ਸਮਝਣ ਦੀ ਜ਼ਰੂਰਤ ਹੈ ਕਿ ਪ੍ਰਿੰਸੀਪਲ ਵੱਲੋਂ ਉਹਨਾਂ ਨੂੰ ਕੋਈ ਡਾਂਟਿਆ ਗਿਆ, ਫਟਕਾਰਿਆ ਗਿਆ, ਕਿ ਇਹੀ ਵਜ੍ਹਾ ਸੀ ਜਾਂ ਉਸ ਦੇ ਪਿੱਛੇ ਕੋਈ ਹੋਰ ਵਜ੍ਹਾ ਸੀ ਜਿਹਦੇ ਕਰਕੇ ਪ੍ਰਿੰਸੀਪਲ ਤੇ ਅਟੈਕ ਕੀਤਾ ਗਿਆ। ਸਾਡੇ ਸਹਿਯੋਗੀ ਸੰਦੀਪ ਸੈਣੀ ਜੁੜੇ ਨੇ। ਸੰਦੀਪ, ਕੋਈ ਵਜ੍ਹਾ ਸਮਝ ਆਈ ਇਸ ਪੂਰੇ ਮਾਮਲੇ ਦੀ, ਅਟੈਕ ਦੀ?
जी, जो अभी वजह निकल कर सामने आई है लेकिन पुष्टि नहीं हुई है जो वजह बताई जा रही है, लेकिन वो नशे की वजह बताई जा रही है कि प्रिंसिपल ने इन युवकों को नशा करने से रोका था तो इसकी वजह से उनकी हत्या की गई है। लेकिन अभी पुलिस के द्वारा ये बयान अभी पुष्टि नहीं की गई है, लेकिन जो प्राथमिक दृष्टि में जो सामने आया है कि इनको नशा करने से प्रिंसिपल ने रोका था और 11वीं और 12वीं के ये दोनों छात्र हैं जिन्होंने आज करीब 12 बजे स्कूल में ही उनके प्रिंसिपल की चाकुओं से गोदकर हत्या कर दी। जी।
तो अरेस्ट हुई है इस मामले में अभी तक?
अभी किसी की इसमें पुलिस ने किसी को हिरासत में नहीं लिया है, फरार है जो आरोपी हैं दोनों युवक और नाबालिग है बताए जा रहे हैं दोनों ही, और +1 और +2 के वो छात्र हैं।
ਔਰ ਕੋਈ ਇਹਨਾਂ ਦੇ ਪਰਿਵਾਰਾਂ ਨਾਲ ਗੱਲਬਾਤ ਹੋਈ ਸੰਦੀਪ? ਪਰਿਵਾਰ ਕੀ ਕਹਿੰਦੇ ਨੇ? ਉਹਨਾਂ ਨੂੰ ਪਤਾ ਸੀ ਇਸ ਪੂਰੇ ਐਪੀਸੋਡ ਦਾ? ਔਰ ਇਹ ਕਦੋਂ ਦੀ ਘਟਨਾ ਸੀ ਜਦੋਂ ਰੋਕਿਆ ਸੀ?
जी, अभी ये क्योंकि वजह कुछ देर में सामने आएगी और परिवार के लोगों से भी बातचीत होगी। करीब 12 बजे की ये घटना है और जो स्कूल की ये घटना है उसके बाद जो प्रिंसिपल थे घायल उनको Hisar के निजी अस्पताल में ले जाया गया, जहां उनका इलाज के दौरान मौत हो गई है। अभी फोरेंसिक की टीमें मौके पर पहुंची हुई है और जो चाकू था वो पुलिस ने बरामद कर लिया है और जो आरोपी हैं वो अभी मौके से फरार हैं। जी।
ਔਰ ਸੰਦੀਪ, ਜਿਸ ਟਾਈਮ ਇਹ ਅਟੈਕ ਹੋਇਆ ਕਿ ਹੋਰ ਕੋਈ ਸਕੂਲ ਦੇ ਵਿੱਚ ਹੋਰ ਕਰਮਚਾਰੀ ਨਹੀਂ ਸੀਗੇ, ਹੋਰ ਟੀਚਰਸ ਨਹੀਂ ਸੀ, ਕਿਸੇ ਵੱਲੋਂ ਰੋਕਿਆ ਨਹੀਂ ਗਿਆ ਸਟੂਡੈਂਟਸ ਨੂੰ?
जी, जो प्रांगण के अंदर की ये घटना है, जब प्रिंसिपल प्रांगण में थे तो ये चाकुओं से इन दोनों छात्रों ने उन पर कई हमले किए। उसके बाद जब और स्टाफ था उन्होंने देखा तो वो मौके से भाग गए थे। तो उसके बाद अन्य जो स्टाफ है उन्होंने इकट्ठा होकर पुलिस को सूचना दी और जो प्रिंसिपल थे उनको लेकर निजी अस्पताल में पहुंचे, जहां उनका इलाज शुरू करवाया। उसके बाद पुलिस को सूचना दी गई, पुलिस स्कूल गांव में स्कूल में पहुंची और उन्होंने पुलिस ने अपनी जांच शुरू कर दी है।
ਠੀਕ ਹੈ, ਸ਼ੁਕਰੀਆ ਸੰਦੀਪ ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਸਾਡੇ ਸਹਿਯੋਗੀ ਸੰਦੀਪ ਸੈਣੀ ਜਿਵੇਂ ਜਾਣਕਾਰੀ ਦੇ ਰਹੇ ਸੀ ਕਿ ਮੁੱਢਲੇ ਤੌਰ ਤੇ ਇਹ ਸਾਹਮਣੇ ਆਇਆ, ਹਾਲਾਂਕਿ ਪੁਸ਼ਟੀ ਕਿਸੇ ਨੇ ਨਹੀਂ ਕੀਤੀ ਕਿ ਪ੍ਰਿੰਸੀਪਲ ਨੇ ਇਹਨਾਂ ਵਿਦਿਆਰਥੀਆਂ ਨੂੰ ਨਸ਼ਾ ਕਰਨ ਤੋਂ ਰੋਕਿਆ ਸੀ। ਕਿਸੇ ਕਿਸੇ ਤਰੀਕੇ ਦਾ ਨਸ਼ਾ ਕਰਦੇ ਸੀ, ਇਹ ਵੀ ਹਲੇ ਸਪਸ਼ਟ ਨਹੀਂ ਹੈ ਕਿ ਕਿਸ ਤਰ੍ਹਾਂ ਦਾ ਨਸ਼ਾ ਕਰ ਰਹੇ ਸੀ, ਪਰ ਉਹਨਾਂ ਨੂੰ ਨਸ਼ਾ ਕਰਨ ਤੋਂ ਰੋਕਿਆ ਤਾਂ ਇਹਨਾਂ ਨੇ ਖੁੰਦਕ ਚ ਆ ਕੇ ਪ੍ਰਿੰਸੀਪਲ ਤੇ ਚਾਕੂਆਂ ਨਾਲ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਪ੍ਰਿੰਸੀਪਲ ਦੀ ਜਾਨ ਚਲੀ ਗਈ। ਸਕੂਲ ਦੇ ਪ੍ਰੀਮਿਸਿਸ ਦੇ ਅੰਦਰ ਇਹ ਪੂਰੀ ਘਟਨਾ ਵਾਪਰੀ ਹੈ, ਜਿਹੜੀਆਂ ਅਸੀਂ ਤਸਵੀਰਾਂ ਦਿਖਾ ਰਹੇ ਹਾਂ। ਪ੍ਰਿੰਸੀਪਲ ਜ਼ਖਮੀ ਹੋਏ ਨੇ ਔਰ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਹਨਾਂ ਦੀ ਜਾਨ ਚਲੀ ਗਈ।
ਤਾਂ ਬਹੁਤ ਸਾਰੇ ਸਵਾਲ ਨੇ ਇਸ ਮਾਮਲੇ ਦੇ ਵਿੱਚ ਖੜੇ ਹੁੰਦੇ ਕਿ ਆਖਿਰਕਾਰ ਸਾਡਾ ਸਮਾਜ ਜਾ ਕਿੱਧਰ ਨੂੰ ਰਿਹਾ ਹੈ, ਬੱਚਿਆਂ ਦੀ ਮਾਨਸਿਕਤਾ ਕਿਸ ਕਦਰ ਦੀ ਬਣ ਚੁੱਕੀ ਹੈ ਕਿ ਇੰਨੇ ਗੰਭੀਰ ਅਪਰਾਧ ਨੂੰ ਵੀ ਜਿਹੜਾ ਅੰਜਾਮ ਦੇਣ ਤੋਂ ਕੋਈ ਝਿਜਕਦਾ ਨਹੀਂ। ਦੋ ਸਟੂਡੈਂਟਸ ਦਾ ਆਪਣੇ ਪ੍ਰਿੰਸੀਪਲ ਦਾ ਮਰਡਰ ਕਰ ਦੇਣਾ ਆਪਣੇ ਆਪ ਦੇ ਵਿੱਚ ਇੱਕ ਬੇਹੱਦ ਗੰਭੀਰ ਚਿੰਤਾ ਦਾ ਵਿਸ਼ਾ ਹੈ। ਗੁਰੂ ਚੇਲੇ ਦਾ ਰਿਸ਼ਤਾ, ਜੇ ਮਾਂ-ਪਿਓ ਤੋਂ ਬਾਅਦ ਕੋਈ ਰਿਸ਼ਤਾ ਦੇਖਿਆ ਜਾਂਦਾ ਹੈ ਤਾਂ ਉਹ ਗੁਰੂ ਚੇਲੇ ਦਾ ਰਿਸ਼ਤਾ ਹੁੰਦਾ ਹੈ। ਸਕੂਲ ਦੇ ਅਧਿਆਪਕਾਂ ਦਾ ਸਤਿਕਾਰ ਕਰਨਾ, ਉਹਨਾਂ ਅਧਿਆਪਕਾਂ ਦੀ ਇੱਜ਼ਤ ਕਰਨਾ, ਉਹਨਾਂ ਅਧਿਆਪਕਾਂ ਦੀ ਝਿੜਕ ਵੀ ਸਹਿਣੀ, ਇਹ ਜਿਹੜੇ ਬਹੁਤ ਪੁਰਾਣੇ ਸਟੂਡੈਂਟਸ ਨੇ ਉਹ ਤੇ ਅੱਜ ਵੀ ਬਹੁਤ ਸਾਰੇ ਐਸੇ ਵੀਡੀਓਜ਼ ਸਾਹਮਣੇ ਆਉਂਦੇ ਨੇ ਕਿ ਕੋਈ IAS ਅਫਸਰ ਹੈ, ਕੋਈ ਵੱਡਾ ਅਫਸਰ ਬਣਿਆ, ਆਪਣੇ ਟੀਚਰਸ ਦੇ ਪੈਰੀਂ ਹੱਥ ਲਾ ਰਿਹਾ, ਉਹਨਾਂ ਦਾ ਆਸ਼ੀਰਵਾਦ ਲੈ ਰਿਹਾ। ਬਹੁਤ ਸਾਰੀਆਂ ਸੋਸ਼ਲ ਮੀਡੀਆ ਤੇ ਪੋਸਟਾਂ ਤੱਕ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਆਪਣੇ ਟੀਚਰਸ ਦੇ ਸਨਮਾਨ ਦੇ ਵਿੱਚ। ਪਰ ਇਹ ਕਿਹੋ ਜਿਹਾ ਸਮਾਜ ਬਣ ਰਿਹਾ ਜਿੱਥੇ ਦੋ ਵਿਦਿਆਰਥੀ ਆਪਣੇ ਗੁਰੂ ਦਾ ਕਤਲ ਕਰ ਦਿੰਦੇ ਨੇ? ਕਿ ਬੱਚਿਆਂ ਨੂੰ ਝਿੜਕਣਾ ਅਧਿਆਪਕਾਂ ਨੂੰ ਭਾਰੀ ਪੈ ਰਿਹਾ? ਕਿ ਕੋਈ ਵੀ ਅਧਿਆਪਕ ਕਦੇ ਬੱਚੇ ਨੂੰ ਝਿੜਕ ਨਹੀਂ ਸਕਦਾ? ਕਿ ਐਸਾ ਮਾਹੌਲ, ਐਸਾ ਸਿਸਟਮ ਬਣ ਚੁੱਕਿਆ ਹੈ ਜਾਂ ਅਸੀਂ ਐਸੇ ਸਮਾਜ ਦੇ ਵਿੱਚ ਰਹਿ ਰਹੇ ਹਾਂ? ਪ੍ਰਿੰਸੀਪਲ ਕਤਲ ਮਾਮਲੇ ਦਾ ਅਸਲ ਜ਼ਿੰਮੇਵਾਰ ਕੌਣ ਹੈ? ਕੀ ਸਿੱਖਿਆ ਕ੍ਰਾਂਤੀ ਦੇ ਨਾਮ ਤੇ ਬੱਚਿਆਂ ਨੂੰ ਖੁੱਲ੍ਹ ਮਿਲ ਰਹੀ ਹੈ? ਅਧਿਆਪਕਾਂ ਦੀ ਸੁਰੱਖਿਆ ਕੌਣ ਦੇਖੇਗਾ? ਇਹ ਵੀ ਬੜਾ ਵੱਡਾ ਸਵਾਲ ਹੈ। ਔਰ ਜਿਹੜੀ ਜਨਰੇਸ਼ਨ ਦਾ ਜ਼ਿਕਰ ਕਰਦੇ ਹਾਂ ਅਸੀਂ ਕਿ ਜੈਨਜ਼ੀ ਜਿਹੜੀ ਜਨਰੇਸ਼ਨ ਹੈ ਉਸ ਨੂੰ ਪੜ੍ਹਾਉਣ ਦੇ ਲਈ ਕੀ ਖਾਸ ਟ੍ਰੇਨਿੰਗ ਦੀ ਜ਼ਰੂਰਤ ਹੈ? ਸੋ ਬਹੁਤ ਸਾਰੇ ਸਵਾਲ ਨੇ। ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ। ਹਾਂਜੀ, ਇਹ ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਔਰ ਕੀ ਕਹਿਣਾ ਚਾਹੁੰਦੇ ਹੋ?
ਮੈਂ ਜੀ ਮਾਲਪੁਰ ਤੋਂ ਬੋਲ ਰਿਹਾ ਜੀ।
ਹਾਂਜੀ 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 ਹਾਂਜੀ, ਦੱਸੋ ਕੀ ਕਹਿਣਾ ਚਾਹ ਰਹੇ ਹੋ?
ਬਰਾੜ ਜੀ। ਇਹ ਤਾਂ ਜੀ ਬਹੁਤ ਮਾੜੀ ਗੱਲ ਹੈ ਜੀ ਜਿਹੜਾ ਘਟਨਾ ਵਾਪਰੀ ਹੈ, ਤੇ ਇਹ ਚੰਗਾ ਨਹੀਂ ਹੈਗਾ ਜੀ। ਬਹੁਤ ਬਹੁਤ ਰੋਸ ਹੈ ਸਾਡੇ ਦੇ ਵਿੱਚ ਜੇ ਗੁਰੂ ਨਾਲੇ ਤੁਸੀਂ ਏਦਾਂ ਕਰ ਰਹੇ ਆ, ਪਤਾ ਨਹੀਂ ਕੀ ਵਾਪਰ ਗਿਆ ਏਦਾਂ ਹਨਾ ਭਾਣਾ।
ਜੀ ਜੀ ਜੀ, ਠੀਕ ਹੈ, ਧੰਨਵਾਦ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ।
ਹਾਂਜੀ।
ਅਸੀਂ ਦਰਸ਼ਕਾਂ ਨੂੰ ਫੋਨ ਲਾਈਨ ਤੇ ਇਸ ਲਈ ਲੈਂਦੇ ਹਾਂ ਕਿ ਤੁਹਾਨੂੰ ਸਮਾਜ ਦੀ ਪ੍ਰਤੀਕਿਰਿਆ ਪਤਾ ਚੱਲ ਜੇ, ਤੁਹਾਨੂੰ ਇੱਕ ਵਿਊ ਪੁਆਇੰਟ ਪਤਾ ਚੱਲ ਜੇ। ਬਹੁਤ ਸਾਰੇ ਪੇਰੈਂਟਸ ਐਸੇ ਨੇ ਜਿਹੜੇ ਅਗਰ ਬੱਚਿਆਂ ਨੂੰ ਟੀਚਰ ਕੁਝ ਕਹਿੰਦੇ ਨੇ, ਝਿੜਕਦੇ ਨੇ, ਤਾਂ ਉਹ ਖੁਦ ਵੀ ਕੰਪਲੇਂਟ ਕਰਨ ਜਾਂਦੇ ਨੇ ਔਰ ਬਾਹਰ ਆ ਕੇ ਵੀ ਕੰਪਲੇਂਟ ਕਰਦੇ ਨੇ ਕਿ ਬੱਚਿਆਂ ਨੂੰ ਮਾਰਿਆ ਗਿਆ। ਬਹੁਤ ਸਾਰੇ ਥਾਵਾਂ ਤੇ ਐਸੀਆਂ ਘਟਨਾਵਾਂ ਵੀ ਹੋਈਆਂ ਕਿ ਬੱਚਿਆਂ ਨੂੰ ਜਿਹੜਾ ਹੈ ਉਹ ਸੀਰੀਅਸਲੀ ਇੰਜਰਡ ਹੋਏ, ਉਹਨਾਂ ਦੇ ਜ਼ਿਆਦਾ ਵੱਡੀ ਸੱਟ ਲੱਗੀ, ਉੱਥੇ ਪੇਰੈਂਟਸ ਨੇ ਰਿਐਕਟ ਵੀ ਕੀਤਾ। ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਦੀਪਕ ਭੱਲਾ ਜੁੜੇ ਨੇ ਪਟਿਆਲਾ ਤੋਂ। ਹਾਂਜੀ ਦੀਪਕ ਜੀ, ਕੀ ਕਹਿਣਾ ਚਾਹ ਰਹੇ ਹੋ?
ਦੇਖੋ ਜੀ, ਮੈਂ ਇਹ ਕਹਿਣਾ ਚਾਹੁੰਦਾ, ਅੱਜ ਗੁਰੂ ਪੁੰਨਿਆ ਦਾ ਐਡਾ ਬੜਾ ਦਿਨ ਹੈ ਜੀ। ਅੱਜ ਬੱਚਿਆਂ ਨੇ ਇਹ ਬਹੁਤ ਗੰਦੀ ਹਰਕਤ ਕਰੀ ਹੈ, ਜਿਹੜਾ ਇੱਕ ਆਪਣੇ ਗੁਰੂ ਤੋਂ ਉੱਪਰ ਥੇ, ਜਿਨ੍ਹਾਂ ਨੂੰ ਆਪਾਂ ਇੱਜ਼ਤ ਦਿਆ ਕਰਦੇ ਪ੍ਰਿੰਸੀਪਲ ਸਾਹਿਬ ਨੂੰ।
ਜੀ।
ਠੀਕ ਹੈ, ਇਹ ਅੱਜ ਕੇ ਟਾਈਮ ਦੇ ਵਿੱਚ ਇਸਕਾ ਮਤਲਬ ਹੈ ਕਿ ਮਾਂ-ਬਾਪ ਨੇ ਇੰਨੀ ਸ਼ਹਿ ਦੇਤੀ ਬੱਚਿਆਂ ਨੂੰ ਕਿ ਜੇ ਤੁਹਾਨੂੰ ਕੋਈ ਟੀਚਰ ਮਾਰਦਾ ਉਸ ਨੂੰ ਮਾਰ ਦਿੱਤਾ ਜਾਵੇ।
ਹੂੰ।
ਅੱਜ ਕੱਲ੍ਹ ਮਿੰਟ ਦੇ ਵਿੱਚ ਚਾਕੂ ਛੁਰੀਆਂ ਕੱਢ ਕੇ ਬੱਚੇ ਤਿਆਰ ਹੋ ਜਾਂਦੇ। ਹੁਣ ਕੱਲ੍ਹ ਇੱਕ ਬਿਹਾਰ ਦੇ ਵਿੱਚ ਕਿਸੇ ਬੱਚੇ ਨੂੰ ਕਿਸੇ ਟੀਚਰ ਨੇ ਥੱਪੜ ਮਾਰਿਆ, ਉਹਦੇ ਮਾਂ ਪਿਓ ਸਾਰੇ ਜਣੇ ਡਾਂਗਾ ਲੈ ਕੇ ਉਸ ਕੰਨਾ ਟੀਚਰ ਨੂੰ ਕੁੱਟ ਰਹੇ ਥੇ। ਇਹ ਕਹਾਂ ਕਾ ਇਨਸਾਫ ਹੈ? ਇਨਸਾਫ ਤਾਂ ਕੋਈ ਹੈ ਨਹੀਂ। ਇਸਕੇ ਉੱਪਰ ਕਿਉਂ ਨਹੀਂ ਕਾਨੂੰਨ ਬਣਾਉਂਦੀ ਸਾਡੀ ਸਰਕਾਰ? ਬੇਅਦਬੀ ਤੇ ਜਾਂ ਕਾਨੂੰਨ ਬਣਾ ਸਕਦੇ, ਬਣਾਉਣ ਵਾਸਤੇ ਮਿੰਟ ਦੇ ਵਿੱਚ ਸੈਸ਼ਨ ਬੁਲਾ ਲਿਆ, 10 ਮਿੰਟ ਦਾ ਸੈਸ਼ਨ ਨਹੀਂ ਤਾਂ ਅੱਜ ਕਰੋੜਾਂ ਰੁਪਈਆ ਸੈਸ਼ਨ ਦੇ ਲੱਗ ਗਿਆ, ਕਰੋੜਾਂ ਕੱਲ੍ਹ ਨੂੰ ਲੱਗ ਜਾਏਗਾ।
ਠੀਕ ਹੈ, ਠੀਕ ਹੈ, ਧੰਨਵਾਦ ਦੀਪਕ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ।
ਇਹਨਾਂ ਦੇ ਉੱਤੇ ਕਿਉਂ ਨਹੀਂ ਮੁੱਦਾ?
ਤਾਂ ਵਾਜਿਬ ਸਵਾਲ ਨੇ, ਦਰਸ਼ਕਾਂ ਦੇ ਵਾਜਿਬ ਸਵਾਲ ਨੇ ਕਿ ਆਖਿਰ ਵਰਤਾਰਾ ਇਹ ਹੋ ਕੀ ਰਿਹਾ। ਪਰ ਇਸ ਦੇ ਨਾਲ ਨਾਲ ਸਵਾਲ ਇਹ ਵੀ ਹੈ ਕਿ ਸਾਡੀ ਆਪਣੀ ਕੀ ਜ਼ਿੰਮੇਵਾਰੀ ਹੈ, ਪਰਿਵਾਰਾਂ ਦੀ ਕੀ ਜ਼ਿੰਮੇਵਾਰੀ ਹੈ, ਮਾਪਿਆਂ ਦੀ ਕੀ ਜ਼ਿੰਮੇਵਾਰੀ ਹੈ, ਕੀ ਸਿਰਫ ਅਧਿਆਪਕਾਂ ਦੀ ਜ਼ਿੰਮੇਵਾਰੀ ਰਹਿ ਗਈ? ਸਾਡੇ ਨਾਲ ਇੱਕ ਹੋਰ ਕਾਲਰ ਜੁੜੇ ਨੇ, ਦੀਪਕ ਧੀਮਾਨ ਜੀ। ਧੀਮਾਨ ਸਾਹਿਬ ਜੀ, ਸਾਡੇ ਨਾਲ ਸਾਈਕੋਲੋਜਿਸਟ ਨੇ ਦੀਪਕ ਧੀਮਾਨ ਜੀ। ਤੇ ਅੱਛਾ, ਨੀਤੂ ਧੀਮਾਨ ਜੀ, ਮਾਫ ਕਰਨਾ, ਨੀਤੂ ਧੀਮਾਨ ਸਾਈਕੋਲੋਜਿਸਟ ਨੇ। ਨੀਤੂ ਜੀ, ਕਿਸ ਤਰੀਕੇ ਨਾਲ ਦੇਖਦੇ ਹੋ ਇਸ ਪੂਰੀ ਮਾਨਸਿਕਤਾ ਨੂੰ ਕਿ ਦੋ ਸਟੂਡੈਂਟਸ, ਪ੍ਰਿੰਸੀਪਲ ਨੇ, ਜੋ ਸਾਡੇ ਰਿਪੋਰਟਰ ਦੱਸ ਰਹੇ ਸੀ ਕਿ ਸ਼ਾਇਦ ਕੋਈ ਨਸ਼ਾ ਕਰਦੇ ਸੀ ਸਕੂਲ 'ਚ ਬੱਚੇ, ਕਿਸ ਤਰੀਕੇ ਦਾ ਨਸ਼ਾ ਕਰਦੇ ਸੀ ਇਹ ਨਹੀਂ ਪਤਾ, ਪਰ ਪ੍ਰਿੰਸੀਪਲ ਨੇ ਉਹਨਾਂ ਨੂੰ ਡਾਂਟਿਆ ਤੇ ਉਹਨਾਂ ਨੇ ਚਾਕੂ ਮਾਰ ਕੇ ਪ੍ਰਿੰਸੀਪਲ ਦਾ ਮਰਡਰ ਕਰ ਦਿੱਤਾ।
ਮੈਂ ਜਾਣਨਾ ਚਾਹਾਂਗੀ ਕਿੰਨੀ ਉਮਰ ਹੈ ਉਹ ਬੱਚਿਆਂ ਦੀ?
ਪਲੱਸ 1 ਤੇ ਪਲੱਸ 2 ਦੇ ਨੇ ਮੈਡਮ, ਅੰਦਾਜ਼ਾ ਲਾ ਸਕਦੇ ਆ 14-15 ਸਾਲ ਦੇ ਹੋਣਗੇ।
ਓਕੇ ਓਕੇ ਓਕੇ, ਅੱਛਾ ਜੀ, ਹਾਂਜੀ।
ਹਾਂਜੀ ਹਾਂਜੀ।
ਅਗਰ ਦੇਖੋ ਉਹ ਡਰੱਗਸ ਲੈ ਰਹੇ ਸੀਗੇ ਫਿਰ ਤਾਂ ਉਹਨਾਂ ਦੀ ਸੋਚਣ ਸਮਝਣ ਦੀ ਸ਼ਕਤੀ ਖਤਮ ਹੋ ਜਾਂਦੀ ਹੈ।
ਹੂੰ
ਠੀਕ ਹੈ, ਤੁਹਾਡੀ ਕੋਗਨੀਟਿਵ ਐਬਿਲਿਟੀ ਖਤਮ ਹੋ ਜਾਂਦੀ ਹੈ ਜਿਹੜੇ ਡਰੱਗਸ ਲੈਂਦੇ ਨੇ ਕਿ what is right, what is wrong, ਉਹ ਡਿਫਰੈਂਸ਼ੀਏਟ ਨਹੀਂ ਕਰ ਪਾਉਂਦੇ ਕਿ ਕੀ ਅਸੀਂ ਸਹੀ ਕਰ ਰਹੇ ਹਾਂ ਜਾਂ ਗਲਤ ਕਰ ਰਹੇ ਹਾਂ।
ਜੀ।
ਤੇ ਉਹਨਾਂ ਨੂੰ ਬਸ ਆਪਣਾ ਐਗਰੈਸ਼ਨ ਕੱਢਣ ਵਾਸਤੇ ਕੁਛ ਵੀ ਉਹਨਾਂ ਨੂੰ ਟ੍ਰਿਗਰ ਚਾਹੀਦਾ ਹੁੰਦਾ ਹੈਗਾ, ਕੋਈ ਕੁਛ ਕਹਿ ਦੇ ਉਹ ਟ੍ਰਿਗਰ ਹੋ ਜਾਂਦੇ ਨੇ। ਹੋ ਸਕਦਾ ਉਹਨਾਂ ਨੂੰ ਉਸ ਟਾਈਮ ਨਸ਼ਾ ਨਾ ਮਿਲਿਆ ਹੋਵੇ, ਆਲਰੇਡੀ ਉਹਨਾਂ ਦੇ ਅੰਦਰ ਐਗਰੈਸ਼ਨ ਹੋਵੇ ਤੇ ਕਿਸੇ ਨੇ ਕੁਛ ਕਹਿ ਤਾ, ਜਿਵੇਂ ਟੀਚਰ ਨੇ ਕੁਛ ਕਹਿ ਤਾ ਤਾਂ ਉਹ ਟ੍ਰਿਗਰ ਮਿਲ ਗਿਆ ਉਹਨਾਂ ਨੂੰ ਔਰ ਉਹਨਾਂ ਨੇ ਆਪਣਾ ਸਾਰਾ ਅੰਦਰ ਦੱਬਿਆ ਹੋਇਆ ਗੁੱਸਾ ਉਹਨਾਂ ਦੇ ਉੱਪਰ ਕੱਢਤਾ।
ਹੂੰ
ਹੋ ਸਕਦਾ ਉਹ ਬਾਅਦ 'ਚ ਪਛਤਾ ਰਹੇ ਹੋਣ ਕਿ ਅਸੀਂ ਇਹ ਕੀ ਕਰਤਾ, ਕਿਉਂ ਕਰਤਾ, ਬਟ ਉਸ ਟਾਈਮ ਉਹਨਾਂ ਨੂੰ ਇਹ ਸਮਝ ਨਹੀਂ ਆਉਂਦੀ ਹੈਗੀ ਕਿ ਅਸੀਂ ਇਹ ਕਰ ਰਹੇ ਹਾਂ।
ਹੂੰ ਹੂੰ ਪਰ ਇਹ ਵੀ ਮੈਡਮ ਸਵਾਲ ਹੈ ਕਿ ਸਕੂਲ 'ਚ ਪੜ੍ਹਦੇ ਬੱਚੇ, 11ਵੀਂ 12ਵੀਂ ਦੇ ਬੱਚੇ ਮਤਲਬ ਨਸ਼ੇ ਦੇ ਵਾਲੇ ਪਾਸੇ ਵੀ ਜਾਂਦੇ ਨੇ, ਤਾਂ ਇਹ ਵੀ ਗੰਭੀਰ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਬੱਚਾ ਹਲੇ ਸਕੂਲ 'ਚ ਪੜ੍ਹ ਰਿਹਾ, ਚਲੋ ਬਾਹਰ ਆਪਾਂ ਥੋੜਾ ਬਹੁਤ ਚੀਜ਼ਾਂ ਨੂੰ ਸਮਝਦੇ ਹਾਂ ਕਿ ਜੇ ਕਾਲਜ 'ਚ ਜਾਂਦੇ ਆ ਤਾਂ ਬੱਚੇ ਇੱਕ ਨਵੀਂ ਲਗਜ਼ਰੀ ਲਾਈਫ ਦੇਖਦੇ ਆ ਜਾਂ ਆਸ-ਪਾਸ ਦੇ ਮੁੰਡਿਆਂ ਨੂੰ, ਵੱਡਿਆਂ ਨੂੰ ਦੇਖਦੇ ਆ ਤਾਂ ਉਹ ਜਿਹਾ ਐਕਟ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਕੂਲ ਦੇ ਵਿੱਚ ਨਸ਼ੇ ਵਾਲੇ ਪਾਸੇ ਜਾਣਾ ਇਹ ਵੀ ਆਪਣੇ ਆਪ 'ਚ ਬੜਾ ਗੰਭੀਰ ਵਿਸ਼ਾ ਹੈ।
ਹਾਂਜੀ, ਬਿਲਕੁਲ ਹੈਗਾ। ਦੇਖੋ, ਸਭ ਤੋਂ ਜ਼ਿਆਦਾ ਟੈਂਡਰ ਏਜ ਹੀ ਇਹੀ ਹੁੰਦੀ ਹੈ, 8ਵੀਂ 9ਵੀਂ ਤੋਂ ਲੈ ਕੇ 12ਵੀਂ ਤੱਕ ਜਿਹੜੀ ਏਜ ਹੈ ਨਾ ਬੱਚਿਆਂ ਦੀ, ਇਹ ਸਭ ਤੋਂ ਟੈਂਡਰ ਏਜ ਹੁੰਦੀ ਹੈ ਕਿਉਂਕਿ ਪਿਊਬਰਟੀ ਹੁੰਦੀ ਹੈ।
ਹੂੰ ਹੂੰ ਹੂੰ
ਬੱਚਿਆਂ ਦੇ ਅੰਦਰ ਹਾਰਮੋਨਸ ਚੇਂਜ ਆਉਂਦੇ ਆ, ਚਾਹੇ ਕੁੜੀ ਹੋਵੇ ਮੁੰਡਾ ਹੋਵੇ, ਹਾਰਮੋਨਲ ਚੇਂਜਸ ਆਉਂਦੇ ਆ।
ਹੂੰ
ਸਡਨਲੀ ਉਹਨਾਂ ਨੂੰ ਲੱਗਦਾ ਅਸੀਂ ਵੱਡੇ ਹੋ ਗਏ, ਸਡਨਲੀ ਉਹਨਾਂ ਨੂੰ ਲੱਗਦਾ ਕਿ ਸਾਨੂੰ ਸਾਰਾ ਕੁਝ ਪਤਾ ਕੀ ਸਹੀ ਹੈ ਕੀ ਗਲਤ ਹੈ, ਤੇ ਉਹ ਆਪਣੇ ਮਾਂ ਪਿਓ ਨਾਲ ਨਾ ਖੁੱਲ੍ਹ ਕੇ ਕੋਈ ਗੱਲ ਕਰਦੇ ਨਹੀਂ ਜੇ ਮਾਂ ਪਿਓ ਨੇ ਬਚਪਨ ਤੋਂ ਉਹਨਾਂ ਦੇ ਨਾਲ ਉਹ ਗੱਲਾਂ ਨਾ ਕੀਤੀਆਂ ਹੋਣ।
ਹੂੰ ਜੀ
ਫੈਮਿਲੀ ਦਾ ਬਹੁਤ ਵੱਡਾ ਰੋਲ ਪਲੇ ਹੁੰਦਾ ਹੈਗਾ। ਮੈਂ ਹਮੇਸ਼ਾ ਦੱਸਦੀ ਹਾਂ ਤੁਹਾਡੇ ਚੈਨਲ 'ਤੇ ਵੀ ਕਿ ਫੈਮਿਲੀ ਦਾ ਰੋਲ ਸਭ ਤੋਂ ਵੱਡਾ ਹੁੰਦਾ।
ਜੀ।
ਜੇ ਫੈਮਿਲੀ ਦੇ ਵਿੱਚ ਉਹਦੇ ਪੈਰੈਂਟਸ, ਉਹਦੇ ਜਿੰਨੇ ਵੀ ਲੋਕ ਹੈਗੇ ਆ, ਉਹ ਅੱਛੀ ਤਰ੍ਹਾਂ ਉਹਨਾਂ ਨਾਲ ਸ਼ੇਅਰ ਕਰਦਾ ਗੱਲ, ਉਹ ਸੁਣਦੇ ਨੇ, ਉਹਨੂੰ ਜੱਜ ਨਹੀਂ ਕਰਦੇ, ਉਹਨੂੰ ਡਾਂਟਦੇ ਨਹੀਂ, ਮਾਰਦੇ ਨਹੀਂ ਹੈਗੇ, ਉਹਨੂੰ ਸਮਝਦੇ ਨੇ, ਫਰੈਂਡਸ ਦੀ ਤਰ੍ਹਾਂ ਸਮਝਦੇ ਨੇ, ਤਾਂ ਬੱਚਾ ਕਦੇ ਇਹ ਚੀਜ਼ਾਂ ਵੱਲ ਜਾਊਗਾ ਹੀ ਨਹੀਂ।
ਹੂੰ ਹੂੰ
ਔਰ ਜੇ ਜਾਊਗਾ ਨਾ, ਆ ਕੇ ਖੁਦ ਹੀ ਦੱਸੂਗਾ, ਉਹਨੂੰ ਖੁਦ ਨੂੰ ਹੋਏਗਾ ਕਿ ਮੇਰੇ ਮਾਂ ਪਿਓ ਨੂੰ ਜਾਂ ਮੇਰੇ ਘਰਦਿਆਂ ਨੂੰ ਮੇਰੇ 'ਤੇ ਇੰਨਾ ਫੇਥ ਹੈ, ਮੈਂ ਇਹ ਚੀਜ਼ ਨਾ ਕਰਾਂ।
ਹੂੰ ਹੂੰ
ਜੇ ਉਹ ਕਦੇ ਟਰਾਈ ਵੀ ਕਰ ਲੂਗਾ, ਉਹ ਖੁਦ ਆ ਕੇ ਦੱਸੂਗਾ ਘਰੇ ਕਿ ਮੈਂ ਗਲਤੀ ਨਾਲ ਨਾ ਇਹ ਚੀਜ਼ ਟਰਾਈ ਕਰ ਲਈ। ਔਰ ਅਗਰ ਪੈਰੈਂਟਸ ਇੱਕ ਫਰੈਂਡ ਦੀ ਤਰ੍ਹਾਂ ਕਹਿਣ, ਚੱਲ ਬੇਟਾ ਕੋਈ ਗੱਲ ਨਹੀਂ, ਟਰਾਈ ਕਰ ਲਈ, it's okay, ਹੁਣ ਅੱਗੇ ਤੋਂ ਨਾ ਕਰੀ, ਇਹਦੇ ਰੈਪਰਕਸ਼ਨਸ ਹੋ ਸਕਦੇ ਨੇ, ਇਹ ਬੁਰਾਈਆਂ ਇਹਦੇ 'ਚ ਆ ਸਕਦੀਆਂ ਨੇ।
ਹੂੰ
ਤੇ ਬੱਚੇ ਨੂੰ ਜੇ ਸਮਝਾਇਆ ਜਾਏ ਨਾ, ਫਿਰ ਬੱਚੇ ਇੱਦਾਂ ਦੇ ਕਦਮ ਨਹੀਂ ਚੱਕਦੇ।
ਇਹਦੇ
ਔਰ ਡੈਫੀਨੇਟਲੀ ਉਹਨਾਂ ਦੇ ਘਰਦਿਆਂ ਦੇ ਵੱਲੋਂ ਨਾ ਉਹਨਾਂ ਨੂੰ ਸਪੋਰਟ ਨਹੀਂ ਮਿਲਿਆ ਹੋਣਾ, ਇਮੋਸ਼ਨਲ ਸਪੋਰਟ ਜਿਹੜਾ ਹੁੰਦਾ। ਹਾਂਜੀ
ਕੁਛ ਇਹਦੇ ਕੋਈ ਸਾਈਨਸ ਹੁੰਦੇ ਨੇ ਮੈਡਮ ਕਿ ਕਿਵੇਂ ਜੇ ਮੰਨ ਲਓ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਬੱਚਾ ਨਾਰਮਲ ਨਹੀਂ ਹੈ ਤਾਂ ਇਹਦੇ ਸਾਈਨਸ ਕੁਝ ਹੋਣਗੇ ਜੇ ਉਹਦੀ ਪ੍ਰਵਿਰਤੀ ਬਦਲ ਰਹੀ ਹੈ, ਨਾਰਮਲ ਇਨ ਦਾ ਸੈਂਸ ਕਿ ਉਹਦੀ ਕੋਈ ਪ੍ਰਵਿਰਤੀ ਬਦਲ ਰਹੀ ਹੈ ਜਾਂ ਉਹਦੀ ਸੋਚ ਦੇ ਵਿੱਚ ਫਰਕ ਆ ਰਿਹਾ ਹੈ ਜਾਂ ਉਹਦੇ ਐਕਟਸ ਬਦਲ ਰਹੇ ਹੈ, ਤਾਂ ਉਹ ਕਿਵੇਂ ਕਿਵੇਂ ਜੱਜ ਕੀਤਾ ਜਾਵੇ?
ਹਾਂਜੀ ਹਾਂਜੀ ਹਾਂਜੀ, ਬਹੁਤ ਅੱਛਾ ਤੁਸੀਂ ਕੁਐਸਚਨ ਪੁੱਛਿਆ। ਹਾਂਜੀ ਹਾਂਜੀ, ਬਹੁਤ ਅੱਛਾ ਕੁਐਸਚਨ ਪੁੱਛਿਆ।
ਹੂੰ
ਸਾਇੰਸ ਜਿਹੜੇ ਮਾਂ ਪਿਓ ਨੂੰ, ਘਰਦਿਆਂ ਨੂੰ ਉਹ ਓਬਜ਼ਰਵ ਕਰਨੇ ਚਾਹੀਦੇ ਨੇ ਕਿ ਬੱਚੇ 'ਚ ਨਾ ਐਂਗਜ਼ਾਇਟੀ ਵੱਧ ਜਾਂਦੀ ਹੈ।
ਹੂੰ ਜੀ।
ਐਂਗਜ਼ਾਇਟੀ ਮਤਲਬ ਘਬਰਾਹਟ ਹਰ ਟਾਈਮ ਹੋਣਾ, ਜਲਦਬਾਜ਼ੀ 'ਚ ਰਹਿਣਾ ਅਤੇ ਇਕੱਲੇ ਇਕੱਲੇ ਰਹਿਣਾ ਸ਼ੁਰੂ ਕਰ ਦਿੰਦਾ ਬੱਚਾ, ਔਰ ਛੋਟੀ ਛੋਟੀ ਗੱਲਾਂ 'ਤੇ ਗੁੱਸਾ ਆਉਣਾ, ਔਰ ਜਿੰਨਾ ਹੋਏ ਮਾਂ ਪਿਓ ਤੋਂ ਕੱਟੇ ਕੱਟੇ ਰਹਿਣਾ, ਘਰ 'ਚ ਨਾ ਰਹਿਣਾ, ਘਰ 'ਚ ਘੱਟ ਟਾਈਮ ਸਪੈਂਡ ਕਰਨਾ, ਜੇ ਘਰ 'ਚ ਰਹਿਣਾ ਤਾਂ ਆਪਣੇ ਰੂਮ ਨੂੰ ਲੌਕ ਕਰਕੇ ਰੱਖਣਾ, ਔਰ ਹਰ ਟਾਈਮ ਇੱਕ ਘਬਰਾਹਟ ਜਿਹੀ, ਇੱਕ ਜਲਦਬਾਜ਼ੀ ਜਿਹੀ ਹਮੇਸ਼ਾ ਰਹਿੰਦੀ ਹੈ।
ਹੂੰ ਹੂੰ
ਔਰ ਉਹਨਾਂ ਦੀ ਅੱਖਾਂ ਦੇ ਵਿੱਚ ਬਹੁਤ ਫਰਕ ਆਉਂਦਾ, ਅੱਖਾਂ ਨਾ ਜਿਵੇਂ ਟਿਕਦੀਆਂ ਨਹੀਂ ਇੱਕ ਜਗ੍ਹਾ, ਇੱਧਰ ਉੱਧਰ ਘੁੰਮਦੀਆਂ ਰਹਿੰਦੀਆਂ ਗੱਲ ਕਰਦੇ ਹੋਏ।
ਹੂੰ ਹੂੰ
ਉਹਨਾਂ ਨੂੰ ਇੱਕ ਲੈਕ ਆਫ ਕੌਨਫੀਡੈਂਸ ਹੋਏਗਾ, ਨੀਚੇ ਅੱਖਾਂ ਰੱਖ ਕੇ ਗੱਲ ਕਰਨਗੇ, ਅੱਖਾਂ 'ਚ ਅੱਖਾਂ ਮਿਲਾ ਕੇ ਗੱਲ ਨਹੀਂ ਕਰ ਸਕਦੇ।
ਹੂੰ ਹੂੰ
ਇਹ ਸਾਰੀ ਚੀਜ਼ਾਂ ਨੋਟਿਸ ਕਰਨ ਅਗਰ ਘਰ ਦੇ ਨਾ, ਤਾਂ ਉਹ ਟਾਈਮ ਰਹਿੰਦੇ ਵਰਕ ਕੀਤਾ ਜਾ ਸਕਦਾ।
ਹੂੰ ਠੀਕ ਹੈ, ਸ਼ੁਕਰੀਆ ਮੈਡਮ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਲਈ। ਮੈਡਮ ਨੀਤੂ ਧੀਮਾਨ ਮਨੋਵਿਗਿਆਨਿਕ ਨੇ ਔਰ ਇਹੋ ਜਿਹੇ ਕੇਸਾਂ ਦੇ ਨਾਲ ਤਕਰੀਬਨ ਵਾਸਤਾ ਹੁੰਦੇ ਨੇ, ਰੋਜ਼ ਇਹਨਾਂ ਦੇ ਸਾਹਮਣੇ ਐਸੇ ਕੇਸ ਆਉਂਦੇ ਨੇ ਜਦੋਂ ਐਸੀ ਬੱਚਿਆਂ ਦੇ ਵਿੱਚ ਪ੍ਰਵਿਰਤੀ ਜਿਹੜੀ ਹੈ ਜਾਂ ਵੱਡਿਆਂ ਦੇ ਵਿੱਚ ਵੀ ਜਿਹੜੀ ਪ੍ਰਵਿਰਤੀ ਐਸੀ ਅਗਰ ਪਾਈ ਜਾਂਦੀ ਹੈ ਤਾਂ ਬਹੁਤ ਸਾਰੇ ਲੋਕ ਇਸ ਨੂੰ ਜੱਜ ਕਰ ਜਾਂਦੇ ਨੇ ਔਰ ਬਹੁਤ ਇਸ ਨੂੰ ਸਮਝ ਨਹੀਂ ਪਾਉਂਦੇ ਔਰ ਫਿਰ ਉਸ ਦੇ ਨਤੀਜੇ ਭਿਆਨਕ ਹੁੰਦੇ ਨੇ, ਜਿਵੇਂ Hisar ਦੇ ਵਿੱਚ ਹੋਇਆ। ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ, ਰੂਪ ਲਾਲ ਜੀ। ਹਾਂਜੀ, ਕਿੱਥੋਂ ਬੋਲ ਰਹੇ ਹੋ ਔਰ ਕੀ ਕਹਿਣਾ ਚਾਹ ਰਹੇ ਹੋ ਜੀ?
ਹਾਂਜੀ, ਮੈਂ ਜੀ ਪਿੰਡ ਸ਼ੇਰਪੁਰ ਸ਼ੇਖੇ ਜਲੰਧਰ ਤੋਂ।
ਹਾਂਜੀ ਹਾਂ, ਤੁਸੀਂ ਟੀਵੀ ਦੀ ਆਵਾਜ਼ ਘੱਟ ਕਰ ਦਿਓ ਜੀ, ਜੇ ਟੀਵੀ ਸੁਣੋਗੇ ਆਪਦੇ ਆਪ ਨੂੰ ਤਾਂ ਉਹਦੇ 'ਚ ਕਨਫਿਊਜ਼ ਹੋ ਜਾਓਗੇ, 4-5 ਸੈਕਿੰਡ ਦਾ ਫਰਕ ਹੁੰਦਾ ਹੈ।
ਅੱਛਾ ਜੀ, ਹਾਂ ਕਰ ਲਈ ਜੀ, ਘੱਟ।
ਟੀਵੀ ਦੀ ਆਵਾਜ਼ ਬੰਦ ਕਰਕੇ ਆਪਣੀ ਗੱਲ ਕਹੋ, ਕੀ ਕਹਿਣਾ ਚਾਹ ਰਹੇ ਹੋ?
ਹਾਂ ਠੀਕ ਹੈ, ਕਰ ਲਈ ਜੀ। ਹਾਂਜੀ ਹਾਂਜੀ, ਇਹ ਦੇਖਿਓ ਜਿਹੜੀ ਆਪਾਂ ਤੁਹਾਡੇ ਟੀਵੀ ਤੇ ਦੇਖਿਆ ਜੀ, ਆਪਣੇ ਪ੍ਰਿੰਸੀਪਲ ਦੀ ਹੱਤਿਆ ਕਰਤੀ ਆ, ਇਹ ਤਾਂ ਬਹੁਤ ਮਾੜੀ ਗੱਲ ਹੈ ਜੀ।
ਹਾਂਜੀ। ਹੂੰ
ਦੇਖੋ, ਬੱਚਾ ਸਿੱਖਿਆ ਲੈਣ ਜਾਂਦਾ, ਇੱਕ ਜਿਹੜਾ ਪ੍ਰਿੰਸੀਪਲ ਹੁੰਦਾ ਨਾ, ਇੱਕ ਗੁਰੂ ਹੁੰਦਾ ਆ, ਤੇ ਜੇ ਗੁਰੂ ਨੂੰ ਆਪਾਂ ਮਾਰ ਦਿਆਂਗੇ ਤੇ ਬਾਕੀ ਕੀ ਰਹਿ ਗਿਆ?
ਹੂੰ ਹੂੰ
ਬਹੁਤ ਮਾੜੀ ਇਹ ਖਬਰ ਆ।
ਠੀਕ ਹੈ, ਧੰਨਵਾਦ ਰੂਪ ਲਾਲ ਜੀ ਜੁੜਨ ਲਈ। ਸੰਗਰੂਰ ਤੋਂ ਇੱਕ ਦਰਸ਼ਕ ਜੁੜੇ ਨੇ, ਦਰਸ਼ਨਪਾਲ। ਹਾਂਜੀ ਦਰਸ਼ਨ ਜੀ, ਕੀ ਕਹਿਣਾ ਚਾਹ ਰਹੇ ਹੋ?
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਰ ਜੀ, ਇਹ ਬਹੁਤ ਮਾੜੀ ਘਟਨਾ, ਪਰ ਮੇਰਾ ਇੱਕ ਸੁਝਾਅ ਜੀ ਵੀ ਬੱਚੇ ਇਸ ਲਾਈਨ ਵੱਲ ਗਏ ਕਿਉਂ?
ਹੂੰ
ਇਹਨਾਂ ਲਈ ਪਹਿਲਾਂ ਹੀ ਕਿਉਂ ਨਹੀਂ ਮਨੋਵਿਗਿਆਨੀ ਡਾਕਟਰ ਜਾਂ ਕੋਈ ਵਧੀਆ ਅਦਾਰੇ ਦਾ ਸਾਈਕੋਲੋਜਿਸਟ ਕਿਉਂ ਨਹੀਂ ਰੱਖ ਸਕਦੇ ਆਪਾਂ?
ਹੂੰ
ਮੇਰਾ ਸਿਰਫ ਇਹੀ ਸੁਝਾਅ ਵੀ ਹਰੇਕ ਸਕੂਲ ਦੇ ਵਿੱਚ ਇੱਕ ਮਨੋਵਿਗਿਆਨੀ ਟੀਚਰ ਹੋਣਾ ਬਹੁਤ ਜ਼ਰੂਰੀ ਆ।
ਹੂੰ ਹੂੰ
ਅੱਜ ਦਾ ਜਿਹੜਾ ਰੁਝਾਨ ਵੱਧ ਰਿਹਾ ਨਸ਼ਿਆਂ ਪ੍ਰਤੀ, ਸਭ ਨੂੰ ਪਤਾ ਪੰਜਾਬ ਦੇ ਕੀ ਹਾਲਾਤ ਨੇ।
ਹੂੰ
ਇਹ ਸਾਡੇ ਭਵਾਨੀਗੜ੍ਹ ਦੇ ਲਾਗੇ ਅੱਜ ਤੋਂ ਸਾਲ ਪਹਿਲਾਂ ਵੀ ਘਟਨਾ ਘਟੀ ਹੈ ਜੀ।
ਜੀ।
ਉੱਥੇ ਵੀ ਦੋ ਬੱਚਿਆਂ ਵੱਲੋਂ ਇੱਕ ਟੀਚਰ ਨੂੰ ਬਹੁਤ ਬੁਰੀ ਤਰ੍ਹਾਂ ਕੁੱਟਿਆ ਸੀਗਾ, ਜਿਹੜਾ ਹਜੇ ਤੱਕ ਉਹਦੀ ਡਿਸਕ ਹਜੇ ਤੱਕ ਠੀਕ ਨਹੀਂ ਹੋਈ। ਤੇ ਮੇਰਾ ਸੁਝਾਅ ਇਹੀ ਆ ਵੀ ਹਰੇਕ ਸਕੂਲ ਦੇ ਵਿੱਚ ਇੱਕ ਮਨੋਵਿਗਿਆਨੀ ਜਾਂ ਕੋਈ ਸਾਈਕੋਲੋਜੀ ਨਾਲ ਰਿਲੇਟਡ ਟੀਚਰ ਜ਼ਰੂਰ ਹੋਣਾ ਚਾਹੀਦਾ।
ਠੀਕ ਹੈ, ਬਿਲਕੁਲ ਠੀਕ ਹੈ। ਬਹੁਤ ਬਹੁਤ ਧੰਨਵਾਦ ਇਹ ਸੁਝਾਅ ਦੇਣ ਲਈ। ਬੜੀ ਬੜੀ ਵਾਜਿਬ ਗੱਲ ਇਹਨਾਂ ਨੇ ਕੀਤੀ ਹੈ, ਕਿਉਂਕਿ ਅੱਜ ਕੱਲ ਜੇ ਕਾਲਜਿਸ, ਯੂਨੀਵਰਸਿਟੀਜ਼, ਖਾਸ ਕਰਕੇ ਜਿਹੜੀਆਂ ਵੱਡੀਆਂ ਯੂਨੀਵਰਸਿਟੀਜ਼ ਨੇ, ਜੇ ਉੱਥੇ ਦੇਖਿਆ ਜਾਵੇ ਤਾਂ ਉੱਥੇ ਇੱਕ ਡਿਪਾਰਟਮੈਂਟ ਹੈ ਮੈਂਟਰਿੰਗ, ਉਸ ਨੂੰ ਮੈਂਟਰਿੰਗ ਡਿਪਾਰਟਮੈਂਟ ਬੋਲਦੇ ਆ। ਬਹੁਤ ਸਾਰੀਆਂ ਯੂਨੀਵਰਸਿਟੀਆਂ 'ਚ ਹੈ, ਬਹੁਤ ਸਾਰੀ ਜਗ੍ਹਾ ਤੇ ਸ਼ਾਇਦ ਨਾ ਹੋਵੇ, ਪਰ ਮੈਂਟਰਿੰਗ ਡਿਪਾਰਟਮੈਂਟ ਦਾ ਕੰਮ ਹੁੰਦਾ ਹੈ ਬੱਚਿਆਂ ਨੂੰ ਮੈਂਟਰ ਕਰਨਾ। ਜੇ ਬੱਚਿਆਂ ਨੂੰ ਕੋਈ ਤਕਲੀਫ ਹੈ, ਜੇ ਉਹਨਾਂ ਨੂੰ ਕੋਈ ਪ੍ਰੋਬਲਮ ਹੈ, ਕਿਸੇ ਤਰੀਕੇ ਦੀ ਕੋਈ ਐਂਜ਼ਾਈਟੀ ਹੈ, ਤਾਂ ਉਹ ਉਸ ਮੈਂਟਰਿੰਗ ਡਿਪਾਰਟਮੈਂਟ ਦੇ ਵਿੱਚ ਜਿੱਥੇ ਕੰਸਲਟੈਂਟ ਹੁੰਦੇ ਨੇ, ਮਨੋਵਿਗਿਆਨਿਕ ਹੁੰਦੇ ਨੇ, ਸਾਈਕੋਲੋਜਿਸਟ ਹੁੰਦੇ ਨੇ, ਉਹਨਾਂ ਦੇ ਨਾਲ ਜਾ ਕੇ ਬੱਚੇ ਆਪਣੀ ਪ੍ਰੋਬਲਮ ਦੱਸਦੇ ਨੇ, ਗੱਲਬਾਤ ਕਰਦੇ ਨੇ ਤੇ ਫਿਰ ਟੀਚਰ ਉਸ ਨੂੰ ਹੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਸ਼ਾਇਦ ਇਸ ਦੀ ਜ਼ਰੂਰਤ ਸਕੂਲਾਂ ਤੱਕ ਵੀ ਪਹੁੰਚ ਗਈ ਹੈ, ਕਿਉਂਕਿ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਛੋਟੇ ਬੱਚਿਆਂ ਦੇ ਵਿੱਚ ਜਿਹੜੀਆਂ ਮਨੋਵਿਗਿਆਨਿਕ ਸਮੱਸਿਆਵਾਂ ਉਹ ਘੱਟ ਹੁੰਦੀਆਂ ਨੇ, ਪਰ ਜਦੋਂ ਇਸ ਤਰੀਕੇ ਦੇ ਇੰਸਟਾਂਸ ਸਾਹਮਣੇ ਆਉਂਦੇ ਨੇ, ਇਸ ਤਰੀਕੇ ਦੇ ਘਟਨਾਕ੍ਰਮ ਸਾਹਮਣੇ ਆਉਂਦੇ ਨੇ, ਤਾਂ ਫਿਰ ਇਹ ਸਵਾਲ ਖੜੇ ਹੋ ਜਾਂਦੇ ਨੇ ਕਿ ਬੱਚਿਆਂ ਦੀ ਜਿਹੜੀ ਮਨੋਵਿਗਿਆਨਿਕ ਸਥਿਤੀ ਹੈ ਉਸ ਨੂੰ ਸਮਝਣ ਦੇ ਲਈ ਕਿਸ ਤਰੀਕੇ ਦੇ ਫੈਸਲੇ ਹੋਣੇ ਚਾਹੀਦੇ ਨੇ। ਸਾਡੇ ਨਾਲ ਇੱਕ ਹੋਰ ਦਰਸ਼ਕ ਜੁੜੇ ਨੇ। ਹਾਂਜੀ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਔਰ ਕੀ ਕਹਿਣਾ ਚਾਹ ਰਹੇ ਹੋ?
ਮੈਂ ਕਸ਼ਮੀਰ ਸਿੰਘ ਬੋਲਦਾ ਜੀ।
ਹਾਂਜੀ ਹਾਂਜੀ ਹਾਂਜੀ।
ਬਟਾਲੇ ਤੋਂ। ਸਰ, ਮੈਂ ਸਰ ਇਹ ਕਹਿਣਾ ਚਾਹੁੰਦਾ ਵਿਜੇਪਾਲ ਜੀ, ਮਤਲਬ ਇਹ ਪੇਰੈਂਟਸ ਦਾ ਕਸੂਰ ਆ, ਮਤਲਬ ਪੇਰੈਂਟਸ ਆਪਣੇ ਬੱਚਿਆਂ ਨੂੰ ਠੀਕ ਤਰ੍ਹਾਂ ਡੀਲ ਨਹੀਂ ਕਰ ਰਹੇ।
ਹਾਂਜੀ। ਹੂੰ
ਅਸੀਂ ਜਦ ਪੜ੍ਹਦੇ ਹੁੰਦੇ ਹਾਂ, ਮੈਂ ਦੱਸਦਾ, ਮੇਰੇ ਇੱਕ ਵਾਰੀ ਇੱਕ ਮਾਸਟਰ ਹੁੰਦਾ ਸੀ ਰੋਸ਼ਨ ਲਾਲ ਜੀ, ਉਹਨੇ ਮੇਰੇ ਵਾਲ ਪੁੱਟ ਪੁੱਟ ਕੇ ਜ਼ਖਮ ਕਰਤੇ।
ਹੂੰ
ਮੈਂ ਘਰ ਆ ਕੇ ਦੱਸਿਆ, ਉਹ ਉਹਨੇ ਘਰ ਆ ਕੇ ਕਹਿੰਦੇ ਵੀ ਤੂੰ ਉੱਥੇ ਕੋਈ ਗੱਲ ਗਲਤ ਕੀਤੀ ਹੋਏਗੀ ਤੇ ਫੇਰ ਹੀ ਕੰਮ ਕੀਤਾ ਜੇ ਮੇਰੇ।
ਤਾਂ ਕੁੱਟਿਆ ਹੋਣਾ।
ਹਾਂ, ਤੇ ਅੱਜ ਕੱਲ੍ਹ ਦੇ ਪੇਰੈਂਟਸ ਤੇ ਪਹਿਲਾਂ ਹੀ ਚੁੱਕਿਆ ਹੁੰਦਾ ਸਮਾਨ ਜੀ, ਮੇਰੇ ਬੱਚੇ ਨੂੰ ਕਿਉਂ ਮਾਰਿਆ, ਜੇ ਕੀ ਕੀਤਾ, ਉਹ ਕੀ ਕੀਤਾ।
ਹੂੰ
ਤੇ ਇਸ ਕਰਕੇ ਪੇਰੈਂਟਸ ਦਾ ਬਹੁਤ ਜ਼ਿਆਦਾ ਇਹਦੇ ਵਿੱਚ।
ਤਕਰੀਬਨ ਇਹ ਵਾਲੀ ਜਿਹੜੀ ਸਮੱਸਿਆ ਹੈ, ਇਹ ਜਿਹੜੇ 90 ਤੋਂ ਪਹਿਲਾਂ ਦੇ ਨੇ ਜਾਂ 90 ਤੋਂ ਬਾਅਦ ਵੀ ਥੋੜਾ ਦੇਰ ਤੱਕ ਕਹਿ ਸਕਦੇ ਹਾਂ ਕਿ ਨਹੀਂ, ਪਰ ਸਨ 2000 ਤੋਂ ਬਾਅਦ ਵਾਲੇ ਜਿਹੜੇ ਨੇ ਉੱਥੇ ਆ ਕੇ ਮਾਹੌਲ ਬਦਲ ਗਿਆ।
ਹਾਂਜੀ ਹਾਂਜੀ, ਮਾਹੌਲ।
ਉੱਥੇ ਬੱਚਿਆਂ ਨੂੰ ਪਹਿਲਾਂ ਤਾਂ ਬਥੇਰਾ ਕੁੱਟ ਸਾਡੇ ਵਰਗਿਆਂ ਨੇ ਬਹੁਤ ਖਾਧੀ ਹੈ ਸਕੂਲਾਂ ਦੇ ਵਿੱਚ, ਕਦੇ ਕੋਈ ਸ਼ਿਕਾਇਤ ਨਹੀਂ, ਉਲਟਾ ਬਾਅਦ ਦੇ ਵਿੱਚ ਵੀ ਉਹਨਾਂ ਨੂੰ ਮਿਲਦੇ ਰਹੇ ਆ, ਪ੍ਰਿੰਸੀਪਲ ਦੇ ਨਾਲ ਫੋਨਾਂ ਤੇ ਵੀ ਗੱਲਬਾਤ ਕਰਦੇ ਰਹੇ ਆ, ਪਰ ਅੱਜ ਕੱਲ੍ਹ ਇਹ ਸਮੱਸਿਆ ਜ਼ਿਆਦਾ ਹੋ ਗਈ।
ਹਾਂਜੀ ਹਾਂਜੀ, ਹਾਂ ਹਾਂ, ਹਾਂਜੀ ਹਾਂਜੀ,
ਠੀਕ ਹੈ, ਸ਼ੁਕਰੀਆ ਕਸ਼ਮੀਰ ਸਿੰਘ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿ।
ਠੀਕ।
ਚੰਡੀਗੜ੍ਹ ਤੋਂ ਸਾਡੇ ਨਾਲ ਇੱਕ ਦਰਸ਼ਕ ਜੁੜੇ ਨੇ, ਨਰਿੰਦਰ ਜੀ। ਨਰਿੰਦਰ ਜੀ, ਕੀ ਕਹਿਣਾ ਚਾਹ ਰਹੇ ਹੋ, ਕੋਈ ਸੁਝਾਅ ਹੈ?
ਸਭ ਗੱਲ ਇਹ ਆ ਵੀ ਇਹ ਜਿੰਨਾ ਮੈਂ ਇੱਥੇ ਚੰਡੀਗੜ੍ਹ ਦੇ ਵਿੱਚ ਆਪਣੀ, ਮੈਂ ਚੰਡੀਗੜ੍ਹ ਜੰਮਪਲ ਆ, ਇੱਥੇ ਦੀ ਮੇਰੀ ਸਾਰੀ ਲਾਈਫ ਹੈ।
ਹਾਂਜੀ ਜੀ,
ਤੇ ਇਹਦੇ ਵਿੱਚ ਸਭ ਤੋਂ ਜਿਹੜੀ ਮੈਂ ਤੁਹਾਨੂੰ ਜ਼ਰੂਰੀ ਗੱਲ ਦੱਸਣੀ ਚਾਹੁੰਦਾ ਵੀ ਬੱਚੇ ਉੱਤੇ ਤੁਸੀਂ ਦਾਦਾ ਦਾਦੀ, ਮਾਂ ਬਾਪ ਚਾਰਾਂ ਦਾ ਫਰਜ਼ ਬਣਦਾ, ਉਹਦੇ ਉੱਤੇ ਡੌਗ ਵਾਚ ਰੱਖੋ, ਜਿਹੜੀ ਬਹੁਤ ਜ਼ਰੂਰੀ ਹੈ।
ਹਾਂਜੀ, ਹੂੰ
ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਟੋਕਦੇ ਜ਼ਿਆਦਾ, ਉਹਨਾਂ ਦਾ ਧਿਆਨ ਘੱਟ ਰੱਖਦੇ ਹਾਂ, ਉਹਨਾਂ ਨੂੰ ਵਾਚ ਘੱਟ ਕਰਦੇ ਹਾਂ।
ਜੀ,
ਆਪਾਂ ਨੂੰ ਚਾਹੀਦਾ ਡੌਗ ਵਾਚ ਰੱਖੀਏ ਉਹਨਾਂ ਦੇ ਉੱਤੇ।
ਹੂੰ।
ਡੌਗ ਵਾਚ ਰੱਖਣ ਦੇ ਨਾਲ ਹਮੇਸ਼ਾ ਤੁਹਾਨੂੰ ਉਹਨਾਂ ਦੀ ਕੋਈ ਨਾ ਕੋਈ ਇੱਧਰ ਉੱਧਰ ਦੀ ਹਰਕਤ ਛੇਤੀ ਪਤਾ ਲੱਗ ਜਾਏਗੀ। ਔਰ ਇਹ ਇਕੱਲੇ ਸਕੂਲ ਵਾਲਿਆਂ ਦਾ ਜ਼ਿੰਮੇਵਾਰੀ ਨਹੀਂ ਹੈ ਬਰਾੜ ਸਾਹਿਬ, ਇਹ ਮਾਂ ਬਾਪ, ਦਾਦਾ ਦਾਦੀ ਸਾਰਿਆਂ ਦੀ ਡਿਊਟੀ ਹੈ ਪੂਰੀ।
ਅੱਛਾ ਅੱਛਾ, ਸੋਸ਼ਲ ਮੀਡੀਆ ਜ਼ਿੰਮੇਵਾਰ ਹੈ ਇਹੋ ਜੀ ਮਾਨਸਿਕਤਾ ਦੇ ਲਈ, ਸਮਝਦੇ ਹੋ?
ਬਿਲਕੁਲ ਸਰ, ਬਿਲਕੁਲ 100% ਸੋਸ਼ਲ ਮੀਡੀਆ ਇਹਦਾ ਜ਼ਿੰਮੇਵਾਰ ਹੈਗਾ ਔਰ ਸੋਸ਼ਲ ਮੀਡੀਆ ਕਾਫੀ ਹੱਦ ਤੱਕ ਜ਼ਿੰਮੇਵਾਰ ਹੈ,
ਹੂੰ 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 ਠੀਕ ਹੈ, ਧੰਨਵਾਦ, ਧੰਨਵਾਦ।
ਕਿਉਂਕਿ
ਸਾਡੇ ਨਾਲ ਸੁਖਬੀਰ ਸਿੰਘ ਜੁੜੇ ਨੇ ਫਿਰੋਜ਼ਪੁਰ ਤੋਂ। ਸੁਖਬੀਰ ਜੀ, ਕੋਈ ਸੁਝਾਅ ਦੇਣਾ ਚਾਹੁੰਦੇ ਹੋ, ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਇਹ ਜੋ ਨਿਊਜ਼ 'ਚ ਮੈਂ ਦੇਖਿਆ ਐਕਸੀਡੈਂਟ, ਇਹ ਆਪਣੇ ਪੰਜਾਬ ਦੇ ਜੀ ਹਰ ਸਕੂਲ 'ਚ ਹੋਊਗਾ ਜੀ ਅੱਗੇ ਜਾ ਕੇ, ਕਿਉਂਕਿ ਬੱਚੇ ਨਾ ਇੱਕ ਆਉਂਦੀ ਹੈ ਨਾ ਕੂਲ ਲਿਪ ਆਉਂਦੀ ਹੈ ਜਿਹੜੀ ਆਮ ਮਿਲਦੀ ਆ ਸ਼ਾਪ ਤੋਂ, ਪਲੱਸ 2 ਪਲੱਸ 1 ਦੇ ਬੱਚੇ।
ਹਾਂਜੀ, ਕੀ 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 ਮਿਲਦਾ, ਕੀ ਮਿਲਦਾ, ਦੁਬਾਰਾ ਦੱਸਿਓ।
ਕੂਲ ਲਿਪ ਜੀ, Cool lip.
Cool lip, ਅੱਛਾ, ਹਾਂ
ਇਹ ਹਾਂਜੀ, ਜਿੱਦਾਂ ਗੁਟਕਾ ਹੁੰਦਾ ਨਾ ਜਰਦਾ ਬੀੜਾ ਜੀ, ਉਸ ਤਰ੍ਹਾਂ ਦੀ ਹੁੰਦੀ ਹੈ ਪੁੜੀ ਜੀ।
ਠੀਕ ਹੈ,
ਉਹ ਪਲੱਸ 1 2 ਦੇ ਬੱਚੇ ਜ਼ਿਆਦਾਤਰ ਲਾਉਂਦੇ ਹੀ ਲਾਉਂਦੇ ਆ ਜੀ। ਉਸ ਤੋਂ ਬਾਅਦ ਮੈਂ ਆਪਦੀ ਅੱਖੀਂ ਦੇਖਿਆ, ਮੇਰੇ ਪਿੰਡ ਦੇ ਕੁਛ ਬੰਦੇ ਬੱਚੇ ਮੰਨ ਲਓ ਕੂਲਿਪ ਤੋਂ ਚਿੱਟੇ ਤੱਕ ਪਹੁੰਚ ਗਏ।
ਅੱਛਾ, ਹੂੰ ਹੂੰ
ਸ਼ੁਰੂ ਉਹਦੇ ਤੋਂ ਹੁੰਦੇ ਕੂਲਿਪ ਤੋਂ ਜੀ।
ਇਹ ਸਕੂਲਾਂ ਦੀਆਂ ਦੁਕਾਨਾਂ ਦੇ ਆਸ-ਪਾਸ ਮਿਲਦੀ ਹੈ?
ਤੇ ਸੋਸ਼ਲ ਮੀਡੀਆ ਤੇ ਵੀ ਦੇਖਿਆ ਜਾਂਦਾ। ਹਾਂਜੀ ਹਾਂਜੀ, ਕਰਿਆਨੇ ਵਾਲੀਆਂ ਸ਼ਾਪ ਤੇ ਆਮ ਹੀ ਮਿਲ ਜਾਂਦੀ ਹੈ ਜੀ।
ਅੱਛਾ ਅੱਛਾ, ਹੂੰ
ਹਾਂਜੀ, ਤੇ ਉਹਦੇ ਤੋਂ ਚਿੱਟੇ ਤੱਕ ਪਹੁੰਚ ਜਾਂਦੇ ਆ ਜੀ ਇਹ ਬੱਚੇ, ਤੇ ਮੇਰੇ ਅੱਖੀਂ ਵੇਖਣ ਦੀ ਗੱਲ ਹੈ ਜੀ ਇਹ।
ਹੂੰ
ਤੇ ਆਪਾਂ ਨੂੰ ਪਹਿਲਾਂ ਉਸ ਤੇ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਬੱਚੇ ਸਕੂਲ 'ਚ ਜ਼ਿਆਦਾਤਰ ਇਸ ਚੀਜ਼ ਦੀ ਚੈਕਿੰਗ ਹੋਣੀ ਚਾਹੀਦੀ ਆ ਵੀ ਕਿਹੜੇ ਬੱਚੇ ਕੀ ਕੀ ਇਸ ਸਮੇਂ 'ਤੇ ਲੈ ਰਹੇ ਆ।
ਹੂੰ ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਧੰਨਵਾਦ, ਧੰਨਵਾਦ ਸੁਖਬੀਰ ਜੀ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਇਹ ਤਜਰਬੇ ਨੇ, ਇਹ ਦਰਸ਼ਕਾਂ ਦੇ ਤਜਰਬੇ ਨੇ, ਨਾਲ ਉਹਨਾਂ ਦੇ ਸੁਝਾਅ ਨੇ। ਹੁਣ ਜਿਵੇਂ ਇਹ ਫਿਰੋਜ਼ਪੁਰ ਤੋਂ ਦਰਸ਼ਕ ਸੀ ਸੁਖਬੀਰ ਸਿੰਘ, ਇਹ ਕਹਿ ਰਹੇ ਨੇ ਕਿ ਸਕੂਲਾਂ ਦੇ ਬਾਹਰ ਕੂਲ ਲਿਪ ਮਿਲਦੀ ਹੈ, ਇੱਕ ਜਰਦੇ ਦੀ ਫਾਰਮ ਹੁੰਦੀ ਹੈ ਤੇ ਉਹਨੂੰ ਬੱਚੇ ਲਾਉਂਦੇ ਨੇ, ਸਟੂਡੈਂਟ ਵੱਡੇ ਵੀ ਲਾਉਂਦੇ ਨੇ, ਪਰ ਸਕੂਲਾਂ ਦੇ ਬਾਹਰ ਜਦੋਂ ਕਰਿਆਨੇ ਵਾਲੀਆਂ ਦੁਕਾਨਾਂ ਤੇ ਮਿਲਦੀ ਹੈ ਤਾਂ ਉਹ ਇੱਕ ਦੂਜੇ ਦੀ ਵੇਖਾ ਵੇਖੀ ਉਹ ਇਹੋ ਜਿਹੇ ਕੰਮ ਤੋਂ ਸ਼ੁਰੂਆਤ ਕਰ ਲੈਂਦੇ ਨੇ ਤੇ ਹੌਲੀ ਹੌਲੀ ਫਿਰ ਚਿੱਟੇ ਤੱਕ ਜਾਂ ਵੱਡੇ ਨਸ਼ਿਆਂ, ਹੈਰੋਇਨ ਤੱਕ ਪਹੁੰਚ ਜਾਂਦੇ ਹੈ। ਸੋ ਇਹਦੀ ਜੜ ਜਿਹੜੀ ਹੈ ਉਹ ਕਈ ਵਾਰੀ ਸਕੂਲ ਪੱਧਰ ਤੋਂ ਸ਼ੁਰੂ ਹੋ ਜਾਂਦੀ ਹੈ। ਹੁਣ ਇਸ ਕੇਸ ਦੇ ਵਿੱਚ ਉਹ ਕਿੱਦਾਂ ਦਾ ਨਸ਼ਾ ਕਰ ਰਹੇ ਸੀ ਬੱਚੇ, ਇਹ ਕਨਫਰਮ ਨਹੀਂ ਹੋਇਆ ਜਾਂ ਕਿਸੇ ਨੇ ਕਲੀਅਰ ਨਹੀਂ ਦੱਸਿਆ, ਪਰ ਸਾਡੇ ਰਿਪੋਰਟਰ ਜਿਵੇਂ ਦੱਸ ਰਹੇ ਸੀ ਕਿ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ, ਕਿਉਂਕਿ ਵਜ੍ਹਾ ਜਦੋਂ ਕੋਈ ਤੁਸੀਂ ਘਟਨਾਕ੍ਰਮ ਦਾ ਜ਼ਿਕਰ ਕਰਦੇ ਹੋ ਕਿ ਪ੍ਰਿੰਸੀਪਲ ਨੂੰ ਉਹਨਾਂ ਨੇ ਚਾਕੂ ਮਾਰ ਕੇ ਮਾਰਤਾ, ਐਸੀ ਨੌਬਤ ਕਿਉਂ ਆਈ, ਉਹਦੀ ਵਜ੍ਹਾ ਕੀ ਸੀ, ਤਾਂ ਵਜ੍ਹਾ ਮੋਟੇ ਤੌਰ ਤੇ ਸਾਹਮਣੇ ਆ ਰਹੀ ਹੈ ਕਿ ਬੱਚੇ ਕੋਈ ਨਸ਼ਾ ਕਰ ਰਹੇ ਸੀ ਜਾਂ ਪ੍ਰਿੰਸੀਪਲ ਨੇ ਉਹਨਾਂ ਨੂੰ ਦੇਖ ਲਿਆ ਕਰਦੇ ਹੋਏ ਜਾਂ ਉਹਨਾਂ ਦੇ ਕੋਲੋਂ ਪਕੜਿਆ ਗਿਆ ਤਾਂ ਉਹਨਾਂ ਨੇ ਡਾਂਟਿਆ ਤੇ ਉਹਨਾਂ ਨੇ ਗੁੱਸੇ 'ਚ ਆ ਕੇ ਬੱਚੇ ਨੇ ਪ੍ਰਿੰਸੀਪਲ ਦਾ ਮਰਡਰ ਕਰ ਦਿੱਤਾ। ਇੱਕ ਹੋਰ ਦਰਸ਼ਕ ਜੁੜੇ ਨੇ ਪ੍ਰਤਾਪ ਸਿੰਘ ਜੀ। ਪ੍ਰਤਾਪ ਸਿੰਘ ਜੀ, ਕੀ ਕਹਿਣਾ ਚਾਹ ਰਹੇ ਹੋ ਔਰ ਕੋਈ ਸੁਝਾਅ ਹੋਵੇ?
ਹਾਂਜੀ।
ਹਾਂਜੀ
ਇਹ ਜੀ ਅਸਲ
ਹਾਂਜੀ ਹਾਂਜੀ ਬੋਲੋ
ਇਹ ਜੀ ਅਸਲ ਇਹ ਜਿਹੜੇ ਸਕੂਲਾਂ ਦੇ ਵਿੱਚ ਬੱਚਿਆਂ ਤੇ ਸਖਤਾਈ ਬੰਦ ਕਰਤੀ, ਇਹਦਾ ਕਾਰਨ ਹੀ ਹੈ ਜੀ। ਅੱਗੇ ਬੱਚਿਆਂ ਨੂੰ ਜੋ ਜਿੰਨਾ ਮਰਜ਼ੀ ਕੁੱਟ ਲੈਂਦੇ, ਕਦੀ ਕਿਸੇ ਨੇ ਇਤਰਾਜ਼ ਨਹੀਂ ਕੀਤਾ ਮਾਪਿਆਂ ਨੇ ਜੀ।
ਜੀ।
ਇਸ ਕਰਕੇ ਅਸੀਂ ਹੁਣ ਪੜ੍ਹਾ ਰਹੇ ਹਾਂ, ਅਸੀਂ ਸਕੂਲੇ ਜਾ ਕੇ ਕਹਿੰਦੇ ਵੀ ਜੋ ਸਾਡੇ ਵੱਲੋਂ ਜੋ ਮਰਜ਼ੀ ਕਰੋ, ਬੱਚਿਆਂ ਨੂੰ ਭਾਵੇਂ ਪੁੱਠਾ ਟੰਗ ਲਓ, ਬੱਚੇ ਨੂੰ ਪੜ੍ਹਾਈ ਆਉਣੀ ਚਾਹੀਦੀ ਆ। ਸਾਡੇ ਨਾਲ ਆਪ ਰਹੀ, ਸਾਨੂੰ ਊੜਾ ਐੜਾ ਨਹੀਂ ਆਉਂਦਾ। ਜਦੋਂ ਬੱਚੇ ਸਰ ਨੇ ਸਾਨੂੰ ਚਪੇੜਾਂ ਮਾਰੀ, ਨੂੰ ਊੜਾ ਐੜਾ ਆਉਂਦਾ ਤਾਂ ਸਾਡਾ ਕਿਉਂਕਿ ਧਿਆਨ ਹੀ ਨਹੀਂ ਲੱਗਦਾ ਉਸ ਕੰਮ ਤੇ ਜੀ।
ਪਰ ਇਹਦੇ 'ਚ ਸਾਰੇ ਜਾਣੇ ਨਹੀਂ ਇਸ ਤਰੀਕੇ ਨਾਲ ਸੋਚਦੇ ਨਾ ਜੀ। ਬਹੁਤ ਸਾਰੇ ਪੇਰੈਂਟਸ ਜੇ ਕਿਸੇ ਦੇ ਬੱਚੇ ਨੂੰ ਕੁੱਟਿਆ ਜਾਵੇ ਤਾਂ ਉਹ ਸ਼ਿਕਾਇਤਾਂ ਵੀ ਕਰਦੇ ਨੇ, ਪੁਲਿਸ ਕੰਪਲੇਂਟਾਂ ਤੱਕ ਹੁੰਦੀਆਂ ਨੇ। ਸੋ ਫਿਰ ਉਹਦੇ ਵਿੱਚ ਟੀਚਰ ਅਗਲਾ ਸੋਚਦਾ ਕਿ ਮੈਂ ਕਿਉਂ ਪੰਗੇ 'ਚ ਪੈਣਾ, ਟੀਚਰ ਨਹੀਂ ਰੋਕਦੇ, ਉਹਨਾਂ ਦੀ ਤੇ ਜੌਬ ਹੈ। ਕੱਲ ਨੂੰ ਅਲਟੀਮੇਟਲੀ ਉਹਨਾਂ ਨੇ ਇੰਨਾ ਬਿਯੋਂਡ ਦਾ ਲਾਅ ਜਾ ਕੇ ਕਿ ਕੱਲ ਨੂੰ ਕਾਨੂੰਨ ਵੀ ਕੁਝ ਸਖਤ ਹੋਏ ਨੇ, ਉਹਨਾਂ ਦੇ ਵਿੱਚ ਬਦਲਾਅ ਹੋਏ ਨੇ, ਉਹ ਵੀ ਇੱਕ ਵਜ੍ਹਾ ਹੈ, ਸੋਸ਼ਲ ਮੀਡੀਆ ਇੱਕ ਵਜ੍ਹਾ ਹੈ, ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਸਮਝਣਾ ਪਏਗਾ। ਸ਼ੁਕਰੀਆ, ਧੰਨਵਾਦ ਸਾਡੇ ਨਾਲ ਜੁੜਨ ਲਈ, ਆਪਣੀ ਗੱਲ ਕਹਿਣ ਦੇ ਲਈ। ਤਾਂ ਇੱਕ ਸਾਡੇ ਨਾਲ ਰੂਪਨਗਰ ਤੋਂ ਜੁੜੇ ਨੇ ਸਤਬੀਰ ਚੀਮਾ ਜੀ ਦਰਸ਼ਕ। ਹਾਂਜੀ ਚੀਮਾ ਜੀ, ਕੀ ਕਹਿਣਾ ਚਾਹ ਰਹੇ ਹੋ? ਚਲੋ ਕੋਸ਼ਿਸ਼ ਕਰਾਂਗੇ। ਅੱਡ ਅੱਡ ਦਰਸ਼ਕ ਸਾਡੇ ਨਾਲ ਜੁੜ ਰਹੇ ਨੇ, ਫੋਨ ਕਾਲਸ ਤੇ ਕਾਫੀ ਸੁਝਾਅ ਵੀ ਆਉਂਦੇ ਨੇ ਔਰ ਵਜ੍ਹਾ ਵੀ ਪਤਾ ਚੱਲਦੀ ਹੈ ਕਿ ਜਦੋਂ ਤੁਸੀਂ ਸਮਾਜ ਦਾ ਜ਼ਿਕਰ ਕਰਦੇ ਹੋ, ਲੋਕਾਂ ਦਾ ਜ਼ਿਕਰ ਕਰਦੇ ਹੋ, ਪਬਲਿਕ ਕਿਸ ਤਰੀਕੇ ਨਾਲ ਰਿਐਕਟ ਕਰਦੀ ਹੈ, ਉਹ ਤੁਹਾਡੀਆਂ ਫੋਨ ਕਾਲਸ ਦੇ ਵਿੱਚ ਕਾਫੀ ਹੱਦ ਤੱਕ ਪਤਾ ਚੱਲ ਜਾਂਦਾ ਹੈ, ਕਲੀਅਰ ਹੋ ਜਾਂਦਾ ਹੈ। ਬਹੁਤ ਸਾਰੇ ਪੇਰੈਂਟਸ ਨੇ ਜਿਨ੍ਹਾਂ ਨੂੰ ਇਸ ਗੱਲ ਤੇ ਕੋਈ ਇਤਰਾਜ਼ ਨਹੀਂ ਕਿ ਜੇ ਟੀਚਰ ਉਹਨਾਂ ਦੇ ਬੱਚੇ ਨੂੰ ਡਾਂਟਦੇ ਨੇ, ਥੋੜਾ ਬਹੁਤ ਮਾਰਦੇ ਵੀ ਨੇ, ਕੋਈ ਇਤਰਾਜ਼ ਨਹੀਂ। ਉਹ ਕਹਿੰਦੇ ਨੇ ਕਿ ਸਾਡਾ ਬੱਚਾ ਠੀਕ ਰਵੇ, ਚੰਗੀਆਂ ਚੀਜ਼ਾਂ ਸਿੱਖੇ, ਜੇ ਥੋੜੀ ਬਹੁਤ ਮਾਰ ਵੀ ਪੈਂਦੀ ਹੈ ਤਾਂ ਹਰੇਕ ਮਾਂ-ਬਾਪ ਨੇ ਵੀ ਸ਼ੁਰੂ 'ਚ ਖਾਧੀ ਹੈ ਤੇ ਜੇ ਬੱਚਿਆਂ ਨੂੰ ਵੀ ਪਏਗੀ ਤੇ ਉਹ ਥੋੜਾ ਜਿਹਾ ਸਹੀ ਰਸਤੇ ਵੱਲ ਹੀ ਜਾਣਗੇ। ਟੀਚਰ ਜੇ ਮਾਰਦੇ ਵੀ ਨੇ ਤਾਂ ਉਹਨਾਂ ਨੂੰ ਗਲਤ ਰਸਤੇ ਪਾਉਣ ਲਈ, ਗਲਤ ਰਸਤੇ ਤੋਂ ਮੋੜਨ ਦੇ ਲਈ ਜਾਂ ਸਹੀ ਰਸਤੇ ਪਾਉਣ ਲਈ ਡਾਂਟਦੇ ਨੇ ਜਾਂ ਕੋਈ ਚਪੇੜ ਮਾਰਦੇ ਨੇ। ਪਰ ਕਈ ਵਾਰੀ ਇਹਨਾਂ ਚੀਜ਼ਾਂ ਤੇ ਇਤਰਾਜ਼ ਇੰਨੇ ਵੱਡੇ ਹੋ ਜਾਂਦੇ ਆ ਕਿ ਮੁੜ ਕੇ ਟੀਚਰ ਦੁਬਾਰਾ ਐਸੀ ਕੋਸ਼ਿਸ਼ ਹੀ ਨਹੀਂ ਕਰਦੇ ਔਰ ਉਹ ਚੁੱਪਚਾਪ ਆਪਣਾ ਕੰਮ ਕਰਦੇ ਨੇ ਔਰ ਕਹਿ ਦਿੰਦੇ ਨੇ ਕਿ ਕਿਉਂ ਪੰਗੇ 'ਚ ਪੈਣਾ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ। ਹਾਂਜੀ, ਕਿਹੜੀ ਜਗ੍ਹਾ ਤੋਂ ਬੋਲ ਰਹੇ ਹੋ ਔਰ ਕੀ ਕਹਿਣਾ ਚਾਹ ਰਹੇ ਹੋ?
ਹੈਲੋ।
ਹਾਂਜੀ ਹਾਂਜੀ, ਕਹਿ ਸਕਦੇ ਹੋ ਆਪਣੀ ਗੱਲ।
ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ, ਤੁਸੀਂ ਕਹਿ ਸਕਦੇ ਹੋ ਜੀ ਆਪਣੀ ਗੱਲ।
ਮੈਂ ਪੇਰੈਂਟਸ ਬੱਚਿਆਂ ਨੂੰ ਇਗਨੋਰ ਕਰਦੇ ਨਾ ਬੱਚੇ ਤਾਂ।
ਤੁਹਾਡੀ ਆਵਾਜ਼ ਨਹੀਂ ਆ ਰਹੀ ਸਾਫ਼, ਮਾਫ ਕਰਨਾ, ਦੁਬਾਰਾ ਦੁਬਾਰਾ ਕੋਸ਼ਿਸ਼ ਕਰੋ ਸ਼ਾਇਦ ਤੁਹਾਡੀ।
ਹੈਲੋ।
ਇੱਕ ਸਾਡੇ ਨਾਲ ਹੋਰ ਕਾਲਰ ਜੁੜੇ ਨੇ, ਜਗਜੀਤ ਸਿੰਘ ਅੰਮ੍ਰਿਤਸਰ ਤੋਂ। ਹਾਂਜੀ ਜਗਜੀਤ ਜੀ, ਕੀ ਕਹਿਣਾ ਚਾਹ ਰਹੇ ਹੋ?
ਹਾਂਜੀ, ਮੈਂ ਇਹ ਕਹਿਣਾ ਚਾਹੁੰਦਾ ਜੀ ਵੀ ਬੱਚੇ ਨੂੰ ਮੋਬਾਇਲ ਪਲੱਸ 2 ਤੋਂ ਬਾਅਦ ਦੇਣਾ ਚਾਹੀਦਾ ਜੀ। ਅੱਜ ਕੱਲ੍ਹ ਜੰਮਦੇ ਨਿਆਣਿਆਂ ਨੂੰ ਮੋਬਾਇਲ ਫੜਾ ਦਿੰਦੇ ਆ ਤੇ ਇਹਦੇ ਵਿੱਚ ਕਈ ਚੀਜ਼ਾਂ ਮਤਲਬ ਬੱਚਿਆਂ ਨੂੰ ਇਹੋ ਜਿਹੀਆਂ ਵਾ ਜਿਹੜੀਆਂ ਉਹ ਬੱਚਿਆਂ ਦੇ ਵੇਖਣ ਵਾਲੀਆਂ ਨੇ, ਜਿਹੜੇ ਅੱਜ ਬੱਚੇ ਵੇਖਣ ਡਏ ਆ ਜੀ।
ਹੂੰ ਹੂੰ ਹੂੰ
ਅੱਜ ਉਹ ਇਹਦੇ ਕਰਕੇ ਬੱਚੇ ਜਿਹੜੇ ਆ ਉਹ ਗੈਂਗਸਟਰਵਾਦ ਵੱਲ ਜਾਂ ਹੋਰ ਕਈ ਇਹੋ ਜਿਹੀਆਂ ਵੀਡੀਓ ਆਉਂਦੀਆਂ ਵਾ ਜਿਨ੍ਹਾਂ ਦਾ ਬਹੁਤ ਪ੍ਰਭਾਵ ਬੱਚਿਆਂ 'ਤੇ ਮਾੜਾ ਪੈਣ ਡਿਆ।
ਕਿਉਂਕਿ ਮੋਬਾਈਲ ਵੀ ਇੱਛਾ ਨਾਲ ਤੇ ਨਹੀਂ ਪਰ ਮਜਬੂਰੀ ਦੇ ਨਾਲ ਸ਼ੁਰੂ ਹੋਇਆ ਸੀ 2020 ਜਦੋਂ ਕੋਵਿਡ ਆਇਆ।
ਤੇ
ਉਸ ਵੇਲੇ ਆਨਲਾਈਨ ਕਲਾਸਾਂ ਲੱਗੀਆਂ ਔਰ ਉਸ ਵੇਲੇ ਮਜਬੂਰੀ 'ਚ ਬੱਚਿਆਂ ਨੂੰ ਮੋਬਾਈਲ ਦੇਣੇ ਪਏ।
ਹਾਂਜੀ ਜੀ, ਪਰ ਹਾਂਜੀ
ਹਾਲਾਂਕਿ ਬਹੁਤ ਸਾਰੇ ਪੇਰੈਂਟਸ ਨਹੀਂ ਚਾਹੁੰਦੇ ਸੀ ਕਿ ਦੇਈਏ, ਪਰ ਜਦੋਂ ਆਨਲਾਈਨ ਕਲਾਸਾਂ ਸ਼ੁਰੂ ਹੋ ਗਈਆਂ ਤਾਂ ਦੇਣੇ ਪਏ।
ਹਾਂਜੀ ਹਾਂਜੀ
ਤੇ ਫਿਰ ਜਦੋਂ ਇੱਕ ਵਾਰੀ ਤੁਸੀਂ ਬੱਚੇ ਨੂੰ ਮੋਬਾਈਲ ਫੜਾ ਦਿਓ, ਫਿਰ ਉਹ ਵਾਪਸ ਲੈਣਾ ਬਹੁਤ ਔਖਾ ਹੋ ਜਾਂਦਾ ਹੈ।
ਪਰ ਹਾਂਜੀ
ਇਹ ਵੀ ਇੱਕ ਸੱਚਾਈ ਹੈ।
ਹਾਂਜੀ, ਅੱਜ ਕੱਲ੍ਹ ਤੇ ਛੋਟੇ ਬੱਚੇ ਜਿਹੜੇ ਜੰਮਦੇ ਉਹਨਾਂ ਨੂੰ ਖੇਡਣ ਵਾਸਤੇ ਮੋਬਾਇਲ ਦੇ ਦਿੰਦੇ ਨੇ ਬੀਬੀਆਂ।
ਆਓ 4-4 5-5 ਸਾਲ ਦੇ ਉਹ ਖੇਡਣ ਲੱਗ ਪਏ ਉਹਦੇ ਨਾਲ। ਠੀਕ ਹੈ, ਇਹਦੇ 'ਚ ਕੋਈ ਦੋ ਰਾਏ ਨਹੀਂ।
ਹਾਂਜੀ ਹਾਂਜੀ।
ਇਹ ਇੱਕ ਸਿਆਣਾ ਸੁਝਾਅ ਹੈ ਕਿ ਮੋਬਾਈਲ ਜਿਹੜਾ ਹੈ ਬੱਚਿਆਂ ਨੂੰ ਦੇਣਾ, ਕਿਉਂਕਿ ਸੋਸ਼ਲ ਮੀਡੀਆ ਤੇ ਅਗਲਾ ਕਦਮ ਹੈ, ਸ਼ੁਰੂਆਤ ਮੋਬਾਈਲ ਤੋਂ ਹੁੰਦੀ ਹੈ। ਬੱਚੇ ਮੋਬਾਈਲ ਤੇ ਆਉਂਦੇ ਨੇ, ਮੋਬਾਈਲ ਤੇ ਗੇਮਾਂ ਖੇਡਦੇ ਨੇ, ਮੋਬਾਈਲ ਤੇ ਆਪਣਾ ਟਾਈਮ ਸਪੈਂਡ ਕਰਦੇ ਨੇ ਔਰ ਇਸ ਕਰਕੇ ਐਂਜ਼ਾਈਟੀ ਵਰਗੀਆਂ ਜਾਂ ਆਪਣੇ ਆਪ 'ਚ ਇਕੱਲੇਪਨ ਵਰਗੀਆਂ ਸਮੱਸਿਆਵਾਂ ਘੇਰ ਲੈਂਦੀਆਂ, ਕਿਉਂਕਿ ਜਦੋਂ ਤੁਸੀਂ ਦੂਜੇ ਬੱਚਿਆਂ ਦੇ ਨਾਲ ਫਿਜ਼ੀਕਲੀ ਖੇਡਦੇ ਨਹੀਂ, ਐਕਸਰਸਾਈਜ਼ ਨਹੀਂ ਕਰਦੇ, ਉਹਨਾਂ ਦੇ ਨਾਲ ਰਾਬਤਾ ਨਹੀਂ ਰੱਖਦੇ, ਤਾਂ ਜ਼ਿੰਦਗੀ ਮੋਬਾਈਲ ਤੱਕ ਸੀਮਿਤ ਹੋ ਕੇ ਰਹਿ ਜਾਂਦੀ ਹੈ। ਫਿਰ ਮੋਬਾਈਲ ਦੇ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਉਹ ਤੁਹਾਡੀ ਮਾਨਸਿਕ ਦਸ਼ਾ ਨੂੰ ਪ੍ਰਭਾਵਿਤ ਕਰਦੀਆਂ ਔਰ ਕਈ ਵਾਰੀ ਤੁਹਾਨੂੰ ਖਤਰਨਾਕ ਪਾਸੇ ਵੱਲ ਲੈ ਜਾਂਦੀਆਂ ਨੇ।